ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤੁਹਾਡੇ ਵਾਸਤੇ ਰਾਜੇ ਤੁਹਾਨੂੰ ਪਤਾ ਕਿ ਤੁਹਾਡਾ ਗਰੁੱਪ ਡੀ ਦਾ ਪੇਪਰ ਹੋਣਾ ਹੈ, ਇੱਕ ਪੰਜਾਬ ਐਂਡ ਹਰਿਆਣਾ ਹਾਈ ਕੋਰਟ the paper ਹੋਣਾ ਹੈ ਤੇ ਪੀਪੀ ਜੇਲ੍ਹ ਵਾਰਡਨ ਦਾ ਪੇਪਰ ਹੋਣਾ ਹੈ। ਠੀਕ ਹੈ ਜੀ। ਜੇਕਰ ਤੁਸੀਂ ਇਹਨਾਂ ਸਾਰੇ ਪੇਪਰਾਂ ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਰਾਜੇ ਐਪ ਤੋਂ ਬੈਚ ਪਰਚੇਜ ਕਰ ਸਕਦੇ ਹੋ। ਆਪਣੀ ਐਪ ਦਾ ਨਾਮ ਹੈਗਾ ਗਾ ਦੀਪ ਭੁੱਲਰ ਐਜੂਕੇਸ਼ਨ ਅਰਾ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ ORG code fill ਕਰ ਲਾ XXRAM। ਜੇਕਰ ਕਿਸੇ ਬੱਚੇ ਨੇ ਰਾਜੇ ਆਪਣੇ ਗਰੁੱਪ ਡੀ ਦੀ 172 ਦੀ, ਹਾਈ ਕੋਰਟ ਵਾਲੀ ਦੋਨਾਂ ਦੀ ਤੇ ਭਰਤੀ ਦੀ ਤਿਆਰੀ ਕਰਨੀ ਤਾਂ ਤੁਸੀਂ ਇੱਕ ਬੈਚ ਤੋਂ ਹੀ ਕਰ ਸਕਦੇ ਹੋ। ਆਪਣੇ ਕੋਲੇ ਇੱਕ ਆਲ ਪੰਜਾਬ ਐਗਜ਼ਾਮ ਬੈਚ ਚੱਲ ਰਿਹਾ ਹੈ, ਜਿਹਨੂੰ ਆਪਾਂ ਚੜ੍ਹਦੀ ਕਲਾ ਬੈਚ ਦੇ ਨਾਂ ਨਾਲ ਜਾਣਦੇ ਹਾਂ। ਕਾਫੀ ਜ਼ਿਆਦਾ ਕੈਂਡੀਡੇਟ ਇਹਦੇ ਵਿੱਚ ਇਨਰੋਲ ਕਰ ਰਹੇ ਨੇ ਕਿਉਂਕਿ ਇਹ 'ਚ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਹੀ ਲਗਭਗ ਹੋ ਜਾਂਦੀ ਹੈ ਬੱਚਿਆਂ ਦੀ। ਠੀਕ ਹੈ ਜੀ। ਤਾਂ ਇਹ ਬੈਚ ਵੀ ਤੁਸੀਂ ਪਰਚੇਜ ਕਰ ਸਕਦੇ ਹੋ। ਬਾਕੀ ਪੰਜਾਬ ਪੁਲਿਸ, ਪਟਵਾਰੀ, ਸਾਰੇ ਬੈਚ ਆਪਣੇ ਕੋਲੇ ਕਲਰਕ ਚੱਲ ਰਹੇ ਆ ਤੇ ਬਾਕੀ ਰਾਜੇ ਆਪਣੇ ਕਿਸੇ ਵੀ ਇੱਕ ਬੈਚ ਤੋਂ ਤੁਸੀਂ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਇਹ ਬੈਚ ਦੇ ਵਿੱਚ ਤੁਹਾਨੂੰ ਕੀ ਕੁਝ ਮਿਲੂਗਾ? ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਕਲਾਸਾਂ ਮਿਲਣਗੀਆਂ, ਸਾਰੀਆਂ ਕਲਾਸਾਂ ਦੇ ਨਾਲ PDF ਹੋਣਗੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ, ਸਾਰੀਆਂ ਕਲਾਸਾਂ ਜਿਹੜੀਆਂ NCERT ਦਾ ਸਿਲੇਬਸ ਫੋਲੋ ਕਰਦੇ ਹਾਂ ਆਪਾਂ ਤੇ ਇੰਗਲਿਸ਼ ਅਤੇ ਮੈਥ ਟ੍ਰਿਕਸ ਨਾਲ ਕਰਵਾਈ ਜਾਊਗੀ। ਠੀਕ ਹੈ ਜੀ। ਆਫਲਾਈਨ ਕਲਾਸਾਂ ਦੇ ਮੁਕਾਬਲੇ ਰਾਜੇ ਤੁਹਾਡੀ ਫੀਸ ਸਿਰਫ 5% ਹੈ। ਜੇਕਰ ਤੁਸੀਂ ਕਿਤੇ ਇੰਸਟੀਚਿਊਟ 'ਤੇ ਜੁਆਇਨ ਕਰਦੇ ਹੋ ਤਾਂ ਇਹ ਸਮਝ ਲਓ ਕਿ 4-5 ਦਿਨਾਂ ਦੇ ਕਿਰਾਏ ਦੇ ਵਿੱਚ ਹੀ ਤੁਹਾਡਾ 7 ਤੋਂ 8 ਮਹੀਨੇ ਦਾ ਬੈਚ ਮਿਲ ਰਿਹਾ ਤੁਹਾਨੂੰ। ਠੀਕ ਹੈ ਜੀ। ਜਲਦੀ ਜਲਦੀ ਤੁਸੀਂ ਬੈਚ ਪਰਚੇਜ ਕਰ ਸਕਦੇ ਹੋ। ਚਲੋ ਜੀ, ਹੁਣ ਆਪਾਂ ਪ੍ਰਸ਼ਨ 'ਤੇ ਚੱਲਦੇ ਹਾਂ ਰਾਜੇ। ਸਾਰੇ PYQ ਪ੍ਰਸ਼ਨ ਹੈਗੇ। ਪੇਪਰ ਦੇ ਵਿੱਚ ਤੁਹਾਨੂੰ ਲਗਭਗ ਇਹਦੇ 'ਚੋਂ ਸਾਰੇ ਪ੍ਰਸ਼ਨ ਮਿਲਣਗੇ। ਠੀਕ ਹੈ, ਚਾਹੇ ਤੁਸੀਂ ਕੋਈ ਮਰਜ਼ੀ ਪੇਪਰ ਦੇਣਾ ਗਾ। ਜੇਕਰ ਕਿਸੇ ਬੱਚੇ ਨੂੰ ਰਾਜੇ ਕੋਈ ਪ੍ਰੋਬਲਮ ਆਉਂਦੀ ਹੈ, ਜਦੋਂ ਮਰਜ਼ੀ ਉਹ ਕਮੈਂਟ ਕਰ ਸਕਦਾ, ਜੇਕਰ ਕਿਸੇ ਪ੍ਰਸ਼ਨ ਦੇ ਵਿੱਚ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੈ। ਚਲੋ ਜੀ, ਕਹਿੰਦੇ ਜੀ ਇਹਨਾਂ ਦੇ ਵਿੱਚੋਂ ਕਿਹੜਾ ਇੱਕ ਵੇਦ ਨਹੀਂ ਹੈ? ਆਪਣੇ ਟੋਟਲ ਤੁਹਾਨੂੰ ਪਤਾ ਜੀ 4 ਵੇਦ ਹੈਗੇ। ਟੋਟਲ ਕਿੰਨੇ ਵੇਦ ਹੈ ਜੀ ਆਪਣੇ? 4 ਵੇਦ ਹੈਗੇ। ਓਕੇ, ਇਹਨਾਂ ਦੇ ਵਿੱਚੋਂ ਕਹਿੰਦੇ ਕਿਹੜਾ ਇੱਕ ਵੇਦ ਨਹੀਂ ਹੈਗਾ? ਰਿਗਵੇਦ, ਇਹਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਸੋਹਣਿਓ। ਜਿਹੜਾ ਰਿਗਵੇਦ ਹੈ ਇਹ ਆਪਣਾ ਸਭ ਤੋਂ ਪੁਰਾਣਾ ਤੇ ਵੱਡਾ ਵੇਦ ਹੈ ਇੱਕ। ਠੀਕ ਹੈ, ਜੇਕਰ ਤੁਹਾਨੂੰ ਕੋਈ ਪੁੱਛਦਾ ਗਾ ਕਿ ਤੁਹਾਡਾ ਸਭ ਤੋਂ ਪੁਰਾਣਾ ਵੇਦ ਕਿਹੜਾ ਗਾ, ਤੁਸੀਂ ਚੁੱਪ ਕਰਕੇ ਆਨਸਰ ਲਾ ਜਾਣਾ ਰਿਗਵੇਦ। ਠੀਕ ਹੈ ਜੀ। ਅਥਰਵੇਦ, ਯਜੁਰਵੇਦ ਤੇ ਇੱਕ ਹੁੰਦਾ ਸਾਮਵੇਦ, ਇਹ ਤਿੰਨੇ ਹੀ ਆਪਣੇ ਵੇਦ ਹੈਗੇ ਆ। ਪਰ ਇਹਨਾਂ ਨੇ ਪੁੱਛਿਆ ਕਿਹੜਾ ਇਹਨਾਂ ਦੇ ਵਿੱਚੋਂ ਵੇਦ ਨਹੀਂ ਹੈਗਾ? ਮਨੂ ਸਿਮਰਤੀ। ਠੀਕ ਹੈ ਜੀ, ਇਹ ਆਪਣਾ ਵੇਦ ਨਹੀਂ ਹੈਗਾ। ਠੀਕ ਹੈ ਜੀ। ਚਲੋ ਇਹਦੇ ਬਾਰੇ ਅੱਗੇ ਗੱਲ ਕਰਦੇ ਹਾਂ। ਦੇਖੋ ਜੀ, ਪਹਿਲਾਂ ਆਪਣੇ ਤਿੰਨ ਵੇਦ ਹੁੰਦੇ ਸੀਗੇ। ਠੀਕ ਹੈ ਜੀ, ਜਾਂ ਤੁਸੀਂ ਐਂ ਯਾਦ ਕਰ ਲਓ ਕਿ ਪਹਿਲੇ ਜਿਹੜੇ ਤਿੰਨ ਵੇਦ ਹੈਗੇ, ਰਿਗਵੇਦ ਹੋ ਗਿਆ, ਯਜੁਰਵੇਦ ਹੋ ਗਿਆ, ਸਾਮਵੇਦ ਹੋ ਗਿਆ, ਇਹਨਾਂ ਨੂੰ ਤਰਈ ਵਿੱਦਿਆ ਕਿਹਾ ਜਾਂਦਾ ਸੀਗਾ। ਕੀ ਕਿਹਾ ਜਾਂਦਾ ਸੀ? ਤਰਈ ਵਿੱਦਿਆ। ਕੀ ਵੀ ਤੁਹਾਨੂੰ ਕਹਿ ਦੇਣਗੇ ਇਹਨਾਂ ਦੇ ਵਿੱਚੋਂ ਕਿਹੜਾ ਵੇਦਾਂ ਦੇ ਵਿੱਚੋਂ ਇੱਕ ਵੇਦ ਉਹ ਆ ਜਿਹੜਾ ਤਰਾਈ ਵੇਦ ਦੇ ਵਿੱਚ ਸੰਬੰਧਿਤ ਨਹੀਂ ਹੈਗਾ? ਰਿਗਵੇਦ, ਯਜੁਰਵੇਦ, ਸਾਮਵੇਦ, ਇਹ ਤਿੰਨੇ ਤਰਾਈ ਵੇਦ ਦੇ ਨਾਂ ਨਾਲ ਜਾਣਿਆ ਜਾਂਦਾ, ਜਾਂ ਇਹਨੂੰ ਪੰਜਾਬੀ ਦੇ ਵਿੱਚ ਆਪਾਂ ਮੰਨ ਲਈਏ ਤਿੰਨ ਗੁਣਾ ਗਿਆਨ, ਇੰਗਲਿਸ਼ ਦੇ ਵਿੱਚ ਇਹਨੂੰ ਥ੍ਰੀ ਫੋਲਡ ਨੌਲੇਜ ਵਜੋਂ ਵੀ ਜਾਣਦੇ ਹਾਂ। ਤਾਂ ਆਪਣੇ ਟੋਟਲ 4 ਹੈਗੇ, ਇਹਨਾਂ ਦੇ ਵਿੱਚੋਂ ਪਹਿਲੇ ਤਿੰਨ ਨੂੰ ਠੀਕ ਹੈ ਜੀ। ਜਿਹੜੇ ਪਹਿਲੇ ਤਿੰਨ ਹੈਗੇ, ਰਿਗਵੇਦ, ਯਜੁਰਵੇਦ, ਸਾਮਵੇਦ, ਇਹਨਾਂ ਨੂੰ ਤ੍ਰੈਈ ਵਿੱਦਿਆ ਕਿਹਾ ਜਾਂਦਾ ਹੈਗਾ। ਦੇਖੋ ਜੀ, ਹੁਣ ਇਹਨਾਂ 'ਚ ਗੱਲ ਕਿਹਦੀ ਕਿਹਦੀ ਕੀਤੀ ਗਈ ਹੈ? ਜਿਹੜਾ ਸਭ ਤੋਂ ਵੱਡਾ ਵੇਦ ਹੈ ਰਿਗਵੇਦ, ਉਹਦੇ ਵਿੱਚ ਪਰਮਾਤਮਾ ਦੀ ਉਸਤਤ ਕੀਤੀ ਗਈ ਹੈ। ਇਹਦੇ ਵਿੱਚ ਰਾਜੇ 1028 ਮੰਡਲ ਹੈ। ਠੀਕ ਹੈ ਜੀ, ਨਹੀਂ ਸੂਤਰ ਹੈ, ਸੌਰੀ, ਮੰਡਲ ਤਾਂ 10 ਹੈ। ਠੀਕ ਹੈ ਜੀ। ਜਿਹੜਾ ਸਾਮਵੇਦ ਆ ਰਾਜੇ, ਇਹਦੇ ਵਿੱਚ ਗੱਲ ਕੀਤੀ ਗਈ ਹੈ ਮਿਊਜ਼ਿਕ ਦੀ, ਇਹਦੇ ਵਿੱਚ ਸੰਗੀਤ ਦੀ, ਸਾਮ ਸੱਸੇ ਦੇ ਸਾਮ ਸੱਸੇ ਦੇ ਸੰਗੀਤ ਦੀ ਗੱਲ ਕੀਤੀ ਗਈ ਹੈ। ਇਹਦੇ ਵਿੱਚ ਜੱਗਾਂ ਦੀ ਗੱਲ ਕੀਤੀ ਗਈ, ਜਿਹੜੇ ਆਪਣੇ ਜੱਗ ਹੁੰਦੇ ਆ, ਠੀਕ ਹੈ ਜੀ, ਪੂਜਾ ਕਰਦੇ ਹਾਂ ਆਪਾਂ, ਵਰਸ਼ਿਪ। ਅਥਰਵੇਦ ਦੇ ਵਿੱਚ ਆਯੁਰਵੇਦਾ ਦੀ ਗੱਲ ਕੀਤੀ ਗਈ ਹੈ, ਇਕੋਨੋਮੀ ਦੀ ਗੱਲ ਕੀਤੀ ਗਈ ਹੈ, ਹੋਰ ਸਾਇੰਸ ਦੀਆਂ ਬਹੁਤ ਸਾਰੀਆਂ ਬ੍ਰਾਂਚਾਂ ਹੈਗੀਆਂ, ਉਹਦੀ ਗੱਲ ਕੀਤੀ ਗਈ ਹੈ। ਠੀਕ ਹੈ ਜੀ। ਅਥਰਵੇਦ ਦੇ ਵਿੱਚ ਜਾਂ ਮੰਨ ਲਓ ਸਿੱਧੀ ਕਿ ਜਿਵੇਂ ਆਪਣੇ ਆਯੁਰਵੇਦ ਚੱਲਦਾ ਗਾ, ਉਹ ਚੀਜ਼ ਦੀ ਗੱਲ ਕੀਤੀ ਗਈ ਹੈ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅਗਲੇ ਪ੍ਰਸ਼ਨ 'ਤੇ। ਅਗਲੇ ਦੇ ਵਿੱਚ ਕਹਿੰਦੇ ਜੀ, ਪੱਛਮੀ ਤੱਟ 'ਤੇ ਵਿਜੇਨਗਰ ਸਾਮਰਾਜ ਦੇ ਮੁੱਖ ਵਪਾਰਕ ਬੰਦਰਗਾਹਾਂ ਹੇਠ ਲਿਖਿਆਂ ਵਿੱਚੋਂ ਕਿਹੜੀ? ਜਿਹੜਾ ਵਿਜੇਨਗਰ ਅੰਪਾਇਰ ਸੀਗਾ ਰਾਜੇ ਆਪਣਾ, ਠੀਕ ਹੈ ਜੀ, ਕਹਿੰਦੇ ਜਿਹੜਾ ਵਿਜੇਨਗਰ ਅੰਪਾਇਰ ਸੀਗਾ ਆਪਣਾ, ਉਹਦਾ ਮੁੱਖ ਬੰਦਰਗਾਹ ਜਿੱਥੇ ਉਹ ਵਪਾਰ ਕਰਦੇ ਸੀਗੇ, ਜਿੱਥੇ ਉਹ ਕੀ ਕਰਦੇ ਸੀ, ਵਪਾਰ ਕਰਦੇ ਸੀਗੇ, ਤਾਂ ਉਹਨਾਂ ਦੀ ਪੱਛਮੀ ਤੱਟ 'ਤੇ ਕਿਹੜੀ ਮੁੱਖ ਇੱਕ ਬੰਦਰਗਾਹ ਸੀ ਇਹਨਾਂ ਦੇ ਵਿੱਚੋਂ? ਠੀਕ ਹੈ ਜੀ, ਇਹ ਪੁੱਛ ਰਹੇ ਨੇ। ਤਾਂ ਉਹ ਉਹੀ ਹੈ ਰਾਜੇ ਜਿਹੜੀ ਗੋਆ ਦੇ ਵਿੱਚ ਹੈ, ਕਾਲੀਕਟ, ਕਾਲੀਕਟ। ਠੀਕ ਹੈ ਜੀ। ਵਾਸਕੋ ਡੀ ਗਾਮਾ ਵਰਗੇ ਜਦੋਂ 1498 ਦੇ ਵਿੱਚ ਇੰਡੀਆ ਦੇ ਵਿੱਚ ਆਏ ਸੀਗੇ, ਉਹ ਵੀ ਇੱਥੇ ਉਤਰੇ ਸੀਗੇ। ਠੀਕ ਹੈ ਜੀ, ਠੀਕ ਹੈ ਜੀ, ਉਹ ਵੀ ਇੱਥੇ ਕਾਲੀਕਟ ਗੋਆ ਦੇ ਵਿੱਚ ਉਤਰੇ ਸੀਗੇ, ਇਹ ਤੁਹਾਨੂੰ ਪਤਾ। ਵਾਰੀ ਵਾਰੀ ਮੈਂ ਸਾਰੀਆਂ ਚੀਜ਼ਾਂ ਦੀ ਰਿਪੀਟ ਕਰਦਾ ਕਿ ਰਾਜੇ ਤੁਹਾਨੂੰ ਮੈਂ ਇੱਕ ਪ੍ਰਸ਼ਨ ਦੇ, ਜਿਹੜਾ ਪ੍ਰਸ਼ਨ ਰਿਲੇਟਡ ਹੋਊਗਾ ਉਹਦੇ ਨਾਲ ਹੀ ਰਿਲੇਟਡ ਮੈਂ ਤੁਹਾਨੂੰ ਨੌਲੇਜ ਦੇਊਂਗਾ। ਇਹ ਨਹੀਂ ਹੈਗਾ ਕਿ ਮੈਂ ਤੁਹਾਨੂੰ ਹੁਣ ਵਾਸਕੋ ਡੀ ਗਾਮਾ ਬਾਰੇ ਪੜ੍ਹਾਉਣ ਲੱਗ ਜੂੰਗਾ, ਪੁਰਤਗਾਲੀਆਂ ਦੇ ਵਿੱਚ ਚਲੇ ਜਾਵਾਂਗੇ ਆਪਾਂ। ਠੀਕ ਹੈ ਜੀ। ਤਾਂ ਕਰਕੇ ਕਾਲੀਕਟ ਗੋਆ ਦੇ ਵਿੱਚ ਹੈ ਰਾਜੇ, ਪਰ ਇਹਨਾਂ ਨੇ ਬੰਦਰਗਾਹ ਪੁੱਛੀ ਹੈਗੀ, ਠੀਕ ਹੈ, ਬੰਦਰਗਾਹ ਪੁੱਛੀ ਹੈ, ਤਾਂ ਕਰਕੇ ਆਪਾਂ ਇਹਦਾ ਆਨਸਰ ਇਹ ਵਾਲਾ ਲਾਇਆ ਹੈਗਾ। ਇਹ ਗੱਲ ਯਾਦ ਰੱਖਣੀ ਹੈ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਹੁਣ ਗੱਲ ਕਰ ਹੀ ਲੈਂਦੇ ਹਾਂ ਰਾਜੇ। ਇਸ ਦੀ ਸਥਾਪਨਾ ਹਰੀਹਰ, ਜਿਸ ਨੂੰ ਹੱਕਾ ਕਿਹਾ ਜਾਂਦਾ ਹੈ, ਉਸ ਦੇ ਭਰਾ ਬੁੱਕਾ ਰਾਇਆ ਦੁਆਰਾ ਕੀਤਾ ਗਿਆ ਸੀਗਾ, ਆਧੁਨਿਕ ਕਰਨਾਟਕਾ ਦੇ ਵਿੱਚ। ਵਿਜੇਨਗਰ ਸਾਮਰਾਜ ਦਾ ਮਸ਼ਹੂਰ ਰਾਜਾ ਕ੍ਰਿਸ਼ਨ ਦੇਵ ਰਾਏ ਸੀਗਾ। ਠੀਕ ਹੈ ਜੀ। ਇਹ ਆਏ ਕਹਿੰਦੇ ਨੇ ਕਿ ਜਿਹੜਾ ਆਪਣਾ ਇਹ ਹੈਗਾ ਵਿਜੇਨਗਰ ਦੀ ਗੱਲ ਕਰ ਰਹੇ ਆ। ਠੀਕ ਹੈ ਜੀ। ਇਸ ਦੀ ਸਥਾਪਨਾ ਹਰੀਹਰ, ਜਿਸ ਨੂੰ ਹੱਕਾ ਵੀ ਕਿਹਾ ਜਾਂਦਾ ਹੈਗਾ, ਉਸ ਦੇ ਭਰਾ ਬੁੱਕਾ ਰਾਏ ਦੁਆਰਾ ਕੀਤਾ ਗਿਆ ਸੀਗਾ। ਠੀਕ ਹੈ ਜੀ। ਕਰਨਾਟਕ ਏਰੀਆ ਸੀ ਇਹਨਾਂ ਦਾ ਉਦੋਂ। ਤੇ ਵਿਜੇਨਗਰ ਜਦੋਂ ਇਹ ਪੁੱਛਿਆ ਜਾਊਗਾ ਕਿ ਵਿਜੇਨਗਰ ਸਾਮਰਾਜ ਦਾ ਮਸ਼ਹੂਰ ਰਾਜਾ ਕਿਹੜਾ ਹੈਗਾ? ਕ੍ਰਿਸ਼ਨ ਦੇਵ ਰਾਏ। ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ, ਕਿਸੇ ਦੇਸ਼ ਦੇ ਆਰਥਿਕ ਵਿਕਾਸ ਦਾ ਸਭ ਤੋਂ ਵਧੀਆ ਸੂਚਕ ਕਿਹੜਾ ਹੁੰਦਾ ਹੈਗਾ? ਇਕੋਨੋਮਿਕ ਮਤਲਬ ਕੋਈ ਜਿਹੜੀ ਰਾਜ ਹੈ ਜਾਂ ਕੋਈ ਦੇਸ਼ ਹੈ, ਉਹ ਬਹੁਤ ਵਧੀਆ ਆਪਦੀ ਇਕੋਨੋਮੀ ਦੀ ਗਰੋਥ ਕਰ ਰਿਹਾ ਹੈਗਾ। ਇਕੋਨੋਮੀ ਦੀ ਜੇਕਰ ਗਰੋਥ ਹੋ ਰਹੀ ਹੈ, ਸਮਝ ਲਓ ਕਿ ਉੱਥੋਂ ਦੀ ਇੰਡਸਟਰੀ ਵੀ ਕੰਮ ਦੇ ਵਿੱਚ ਹੈਗੀ, ਉੱਥੋਂ ਦੀ ਇੰਡਸਟਰੀ ਦੇ ਵਿੱਚ ਵੀ ਜ਼ਿਆਦਾ ਤੋਂ ਜ਼ਿਆਦਾ ਕੰਮ ਹੋ ਰਿਹਾ ਹੈਗਾ, ਉੱਥੋਂ ਦੇ ਐਗਰੀਕਲਚਰ ਦੇ ਵਿੱਚ ਵੀ ਕੰਮ ਹੋ ਰਿਹਾ ਹੈ, ਉੱਥੋਂ ਦੇ ਲਗਭਗ 70 ਤੋਂ 80% ਜਿਹੜੇ ਖਿੱਤੇ ਹੈਗੇ ਜਾਂ ਕਿੱਤੇ ਹੈ, ਉਹਨਾਂ ਦੇ ਵਿੱਚ ਮਤਲਬ ਵਾਧਾ ਹੋ ਰਿਹਾ, ਆਮਦਨੀ ਦੇ ਵਿੱਚ ਵਾਧਾ ਹੋ ਰਿਹਾ। ਉਹ ਚੀਜ਼ ਜੇਕਰ ਆਪਾਂ ਦੇਖਣੀ ਕਿ ਕਿਹੜੀ ਕੰਟਰੀ ਹੈ ਜਿਹੜੀ ਬਹੁਤ ਵਧੀਆ ਇਕੋਨੋਮੀ ਨੂੰ ਕੀ ਕਰ ਰਹੀ ਹੈਗੀ, ਅੱਗੇ ਪਹੁੰਚਾ ਰਹੀ ਹੈ, ਤਾਂ ਉਹ ਸਭ ਤੋਂ ਬੈਸਟ ਚੀਜ਼ ਕੀ ਹੋਊਗੀ ਉਹ ਚੀਜ਼ ਨੂੰ ਜਾਣਨ ਵਾਸਤੇ ਆਪਾਂ ਨੂੰ ਇਹ ਕਹਿ ਰਹੇ ਨੇ, ਤਾਂ ਉਹ ਰਾਜੇ ਹੁੰਦੀ ਹੈ ਆਪਣੀ ਇੱਟ ਪਰ ਕੈਪੀਟਾ ਇਨਕਮ।
ਠੀਕ ਹੈ ਜੀ, ਪਰ ਕੈਪੀਟਾ ਇਨਕਮ, ਪ੍ਰਤੀ ਵਿਅਕਤੀ ਆਮਦਨ ਤੋਂ ਇਹ ਅੰਦਾਜ਼ਾ ਲਗਾਇਆ ਜਾਂਦਾ ਹੁੰਦਾ ਗਾ ਕਿ ਕਿਸੇ ਦੇਸ਼ ਦੀ ਜਿਹੜੀ ਇਕੋਨੋਮੀ ਹੈ ਉਹ ਕਿੰਨੀ ਕੁ ਡਿਵੈਲਪ ਹੋ ਰਹੀ ਹੈ। ਠੀਕ ਹੈ ਜੀ, ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ 'ਤੇ। ਕਹਿੰਦੇ ਜੀ ਇਹਨਾਂ ਦੇ ਵਿੱਚੋਂ ਨਾਮ ਇੱਕ ਸੰਸਥਾ ਸੀਗੀ ਨਾਨ ਅਲਾਈਨਡ ਮੂਵਮੈਂਟ। ਪੁਰਾਣੇ ਸਮੇਂ ਦੀ ਗੱਲ ਕਰ ਰਹੇ ਹਾਂ ਆਪਾਂ, ਮਾਡਰਨ ਹਿਸਟਰੀ ਦਾ ਪ੍ਰਸ਼ਨ ਹੈਗਾ। ਕਹਿੰਦੇ ਜੀ ਨਾਮ ਇੱਕ ਕੀ ਸੀ? ਨਾਨ ਅਲਾਈਨਡ ਮੂਵਮੈਂਟ ਸੀਗੀ। ਇਹਨਾਂ ਦੇ ਵਿੱਚੋਂ ਇਹਦਾ ਕਿਹੜਾ ਇੱਕ ਫਾਊਂਡਰ ਨਹੀਂ ਹੈਗਾ ਸੀਗਾ? ਫਾਊਂਡਰ ਨਹੀਂ ਹੈਗਾ ਸੀਗਾ। ਦੇਖੋ ਜੀ, ਜਵਾਹਰ ਲਾਲ ਨਹਿਰੂ ਜੀ ਵੀ ਇਹਦੇ ਫਾਊਂਡਰ ਸੀ। ਠੀਕ ਹੈ ਜੀ, ਜੱਜੇ ਤੇ ਜਵਾਹਰ ਲਾਲ ਨਹਿਰੂ, ਜੱਜੇ ਤੇ ਜੋਸ਼ਫ ਵੀ ਹੈਗਾ ਸੀਗਾ ਅਤੇ ਗੈਮਲਬ ਵੀ ਹੈਗਾ ਸੀਗਾ। ਠੀਕ ਹੈ ਜੀ, ਜਿਹੜਾ ਵਿੰਸਟਨ ਚਰਚਿਲ ਹੈਗਾ, ਠੀਕ ਹੈ ਜੀ, ਇਹ ਜਿਹੜੀ ਇਹ ਕਮੇਟੀ ਬਣੀ ਹੋਈ ਸੀ ਜਾਂ ਇਹ ਜਿਹੜੀ ਮੂਵਮੈਂਟ ਬਣੀ ਹੋਈ ਸੀਗੀ, ਉਹਦਾ ਇਹ ਚੇਅਰਪਰਸਨ ਸੀ ਜਿਹੜਾ ਜਾਂ ਫਾਊਂਡਰ ਉਹ ਨਹੀਂ ਹੈਗਾ ਸੀਗਾ। ਠੀਕ ਹੈ ਜੀ, ਉਹਦਾ ਇਹ ਫਾਊਂਡਰ ਜਾਂ ਨਹੀਂ ਹੈਗਾ ਸੀਗਾ। ਹੁਣ ਕੋਈ ਕੈਂਡੀਡੇਟ ਮੈਨੂੰ ਦੱਸ ਸਕਦਾ ਸੀ ਵਿੰਸਟਨ ਚਰਚਿਲ ਹੈ ਕੌਣ ਸੀਗਾ? ਠੀਕ ਹੈ ਜੀ, ਕੋਈ ਕੈਂਡੀਡੇਟ ਮੈਨੂੰ ਦੱਸ ਸਕਦਾ ਕਿ ਹੈ ਕੌਣ ਸੀਗਾ? ਤਾਂ ਇਹ ਰਾਜੇ ਜੇਕਰ ਆਪਾਂ ਗੱਲ ਕਰੀਏ, ਜੇਕਰ ਆਪਾਂ ਮਾਡਰਨ ਹਿਸਟਰੀ ਵਿੱਚ ਪੜ੍ਹ ਕੇ ਗਏ ਹਾਂ, ਤਾਂ ਭਾਈ ਜਿਹੜਾ ਇਹ ਬੰਦਾ ਸੀ ਚਰਚਿਲ, ਇਹ ਯੂਕੇ ਨੂੰ ਹੀ ਆਪਾਂ ਇੰਗਲੈਂਡ ਕਹਿ ਦਿੰਦੇ ਹਾਂ, ਯੂਕੇ ਨੂੰ ਹੀ ਆਪਾਂ ਬ੍ਰਿਟੇਨ ਕਹਿ ਦਿੰਦੇ ਹਾਂ। ਠੀਕ ਹੈ ਜੀ, ਇਹ ਉਸ ਸਮੇਂ ਰਾਜੇ ਉੱਥੋਂ ਦਾ ਪ੍ਰੈਜ਼ੀਡੈਂਟ ਸੀ, ਪ੍ਰੈਜ਼ੀਡੈਂਟ ਨਹੀਂ ਸੋਰੀ, ਪ੍ਰਾਈਮ ਮਿਨਿਸਟਰ ਸੀਗਾ। ਕੀ ਸੀਗਾ? ਪ੍ਰਾਈਮ ਮਿਨਿਸਟਰ। ਠੀਕ ਹੈ ਜੀ, ਚਰਚਿਲ। ਤਾਂ ਇਤਿਹਾਸ ਦੇ ਵਿੱਚ ਇਹਦਾ ਕਾਫੀ ਨਾਮ ਆਉਂਦਾ ਗਾ। ਠੀਕ ਹੈ, ਅਤੇ ਹੋਰ ਵੀ ਇਹਦੇ ਕਾਫੀ ਵੱਡਾ ਇਤਿਹਾਸ ਆ, ਪਰ ਆਪਾਂ ਨੂੰ ਐਡੀ ਪੜ੍ਹਨ ਦੀ ਲੋੜ ਨਹੀਂ ਹੈਗੀ। ਆਪਾਂ ਸਿਰਫ ਇਹ ਪੜ੍ਹਨਾ ਕਿ ਇਹ ਫੇਮਸ ਕਿਉਂ ਸੀਗਾ, ਬਸ। ਠੀਕ ਹੈ ਜੀ, ਚਲੋ ਜਿਹੜਾ ਇਹ ਨੇਮ ਗੱਠਜੋੜ ਆ ਨਾ, ਜਿਹਨੂੰ ਆਪਾਂ ਕਹਿੰਦੇ ਨਾਨ ਅਲਾਈਨਡ ਮੂਵਮੈਂਟ, ਇਹ 1961 ਦੇ ਵਿੱਚ ਸ਼ੀਤ ਯੁੱਧ ਦੇ ਟਕਰਾਅ ਵਿੱਚ ਸੰਦਰਭ ਵਿੱਚ ਵਿਕਾਸਸ਼ੀਲ ਦੇਸ਼ਾਂ ਦੇ ਹਿੱਤਾਂ ਨੂੰ ਅੱਗੇ ਵਧਾਉਣ ਲਈ ਦ੍ਰਿਸ਼ਟੀਕੋਣ ਨਾਲ ਕੀਤੀ ਗਈ ਸੀਗੀ। ਠੀਕ ਹੈ ਜੀ, ਵੱਧ ਤੋਂ ਵੱਧ ਇਹ ਪੁੱਛਿਆ ਗਿਆ ਨਾਮ ਕਿਤੋਂ ਸਥਾਪਨਾ ਕੀਤੀ ਗਈ ਸੀ 1961 ਦੇ ਵਿੱਚ, ਹੋਰ ਇਹ ਤੋਂ ਕੋਈ ਜ਼ਿਆਦਾ ਪ੍ਰਸ਼ਨ ਨਹੀਂ ਪੁੱਛਿਆ ਜਾਂਦਾ। ਠੀਕ ਹੈ ਜੀ, ਕਹਿੰਦੇ ਹੀਰਾਕੁੰਡ ਡੈਮ ਹੈ ਜਿਹੜਾ, ਕਿਹੜਾ ਡੈਮ ਹੈ ਜੀ? ਹੀਰਾਕੁੰਡ ਡੈਮ। ਇਹ ਕਿਹੜੀ ਨਦੀ ਦੇ ਉੱਪਰ ਬਣਿਆ ਹੋਇਆ ਹੈਗਾ? ਠੀਕ ਹੈ ਜੀ, ਹੀਰਾ ਰਾਜੇ, ਜਿਹੜੇ ਬੰਦੇ ਕੋਲੇ ਹੀਰਾ ਹੋਊਗਾ ਉਹ ਬੰਦੇ ਨੂੰ ਆਪਾਂ ਪੁਰਾਣੇ ਸਮੇਂ ਦੇ ਵਿੱਚ ਕੀ ਕਹਿੰਦੇ ਸੀ ਕਿ ਭਾਈ ਇਹ ਬੰਦਾ ਮਹਾਨ ਹੈਗਾ ਜਿਹਦੇ ਕੋਲੇ ਹੀਰਾ ਹੈਗਾ। ਤਾਂ ਤੁਸੀਂ ਇਹ ਟ੍ਰਿਕ ਨਾਲ ਯਾਦ ਕਰ ਲਓ, ਮਹਾਨਦੀ, ਹੀਰਾਕੁੰਡ ਡੈਮ ਮਹਾਨਦੀ ਦੇ ਉੱਪਰ ਬਣਿਆ ਹੋਇਆ ਹੈਗਾ। ਤਾਂ ਇਹਨਾਂ ਰਿਲੇਟਡ ਆਪਾਂ ਕੁਝ ਇੰਪੋਰਟੈਂਟ ਡੈਮ ਪੜ੍ਹਾਂਗੇ ਜਿਹੜੇ ਤੁਹਾਡੇ ਤੋਂ ਪੇਪਰ ਦੇ ਵਿੱਚ ਬਾਰ-ਬਾਰ ਬਾਰ-ਬਾਰ ਰਿਪੀਟ ਹੁੰਦੇ ਆ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਭਵਾਨੀ ਸਾਗਰ ਡੈਮ। ਠੀਕ ਹੈ ਜੀ, ਜ਼ਿਆਦਾਤਰ ਤੋਂ ਸਟੇਟਾਂ ਤੋਂ ਪ੍ਰਸ਼ਨ ਨਹੀਂ ਪੁੱਛਿਆ ਜਾਊਗਾ, ਸਟੇਟਾਂ ਤੋਂ ਤਾਂ ਬਹੁਤ ਹੀ ਘੱਟ ਪ੍ਰਸ਼ਨ ਪੁੱਛਿਆ ਜਾਂਦਾ ਗਾ। ਠੀਕ ਹੈ ਜੀ, ਮੇਰੇ ਹਿਸਾਬ 'ਤੇ ਹਜੇ ਤੱਕ ਕੋਈ ਪੇਪਰ ਦੇ ਵਿੱਚ ਇਹੋ ਜਿਹਾ ਹੈ ਨਹੀਂ ਗਾ ਕਿ ਪੇਪਰਾਂ ਦੇ ਵਿੱਚ ਇਹਦੇ ਵਿੱਚ ਪੁੱਛਿਆ ਗਿਆ ਹੋਵੇ। ਜਿਹੜੇ ਇੱਕ ਦੋ ਪੁੱਛੇ ਗਏ ਪੇਪਰਾਂ ਦੇ ਵਿੱਚ, ਉਹ ਤੁਹਾਨੂੰ ਮੈਂ ਦੱਸ ਦੂੰਗਾ ਕਿ ਇਹਨਾਂ ਇਹਨਾਂ ਨੇ ਇਕੱਲੀਆਂ ਸਟੇਟਾਂ ਯਾਦ ਕਰ ਲਿਓ, ਸਾਰਿਆਂ ਨੇ ਸਟੇਟਾਂ ਯਾਦ ਕਰਨ ਦੀ ਕੋਈ ਲੋੜ ਨਹੀਂ ਹੈਗੀ। ਠੀਕ ਹੈ ਜੀ, ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਭਵਾਨੀ ਸਾਗਰ ਡੈਮ, ਇਹ ਭਵਾਨੀ ਨਦੀ ਦੇ ਉੱਪਰ ਬਣਿਆ ਹੋਇਆ ਜੀ। ਤੁੰਗਭਦਰਾ ਡੈਮ, ਇਹ ਤੁੰਗਭਦਰਾ ਨਦੀ 'ਤੇ ਬਣਿਆ ਹੋਇਆ, ਇਹ ਕਰਨਾਟਕਾ ਦੇ ਵਿੱਚ ਹੈ, ਇਹ ਯਾਦ ਕਰ ਲਿਓ। ਤੁੰਗਭਦਰਾ ਜੇ ਕੋਈ ਪੁੱਛ ਲਈਏ ਤਾਂ ਤੁੰਗਭਦਰਾ ਨਦੀ 'ਤੇ ਬਣਿਆ ਹੋਇਆ ਕਰਨਾਟਕਾ ਦੇ ਵਿੱਚ। ਬਹੁਤ ਜ਼ਿਆਦਾ ਮਹੱਤਵਪੂਰਨ ਰਿਹਾਂਦ ਡੈਮ, ਇਹ ਰਿਹਾਂਦ ਰਿਵਰ 'ਤੇ ਬਣਿਆ ਹੋਇਆ, ਇਹ ਯੂਪੀ ਦੇ ਵਿੱਚ ਹੈਗਾ।
ਠੀਕ ਹੈ ਜੀ, ਕਿੱਥੇ ਵਿੱਚ ਹੈ? ਯੂਪੀ ਦੇ ਵਿੱਚ। ਮੈਥਨ ਡੈਮ ਬਾਰਾਕਰ 'ਤੇ ਹੈ, ਕੋਇਨਾ ਡੈਮ ਕੋਇਨਾ ਨਦੀ 'ਤੇ ਹੈ, ਬਿਲਾਸਪੁਰ ਡੈਮ ਆਪਣੀ ਮਾਨਸ ਨਦੀ 'ਤੇ ਹੈ। ਠੀਕ ਹੈ ਜੀ, ਅਤੇ ਮੈਥੋ ਡੈਮ ਕਵੇਰੀ ਨਦੀ 'ਤੇ ਹੈ। ਕ੍ਰਿਸ਼ਨਾ, ਆਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਆਹ ਤਿੰਨੇ ਇੰਪੋਰਟੈਂਟ ਹੈ। ਜਿਹੜਾ ਕ੍ਰਿਸ਼ਨਾ ਰਾਜਾ ਸਾਗਰ ਡੈਮ ਹੈ, ਇਹ ਕਵੇਰੀ ਨਦੀ 'ਤੇ ਬਣਿਆ ਹੋਇਆ ਹੈਗਾ ਕਰਨਾਟਕਾ ਦੇ ਵਿੱਚ। ਇੰਦਰਾ ਸਾਗਰ ਡੈਮ ਮੱਧ ਪ੍ਰਦੇਸ਼ ਦੇ ਵਿੱਚ ਨਰਮਦਾ ਨਦੀ 'ਤੇ ਬਣਿਆ ਹੋਇਆ ਹੈਗਾ। ਠੀਕ ਹੈ ਜੀ, ਇਸ ਤੋਂ ਬਾਅਦ ਆਹ ਤੁਸੀਂ ਡਾਇਰੈਕਟ ਯਾਦ ਕਰ ਲਿਓ। ਇਸ ਤੋਂ ਬਾਅਦ ਸਰਦਾਰ ਸਰੋਵਰ, ਇਹ ਗੁਜਰਾਤ ਦੇ ਵਿੱਚ ਬਣਿਆ ਹੋਇਆ ਨਰਮਦਾ ਨਦੀ 'ਤੇ, ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਆਹ ਥੱਲੜੇ ਵਾਲੇ ਦਾ ਚਾਰ ਹੀ ਮਹੱਤਵਪੂਰਨ ਹੈ। ਆਹ ਤਾਂ ਸਰਦਾਰ ਸਰੋਵਰ ਗੁਜਰਾਤ ਨਰਮਦਾ ਨਦੀ ਦੇ ਉੱਪਰ, ਨਾਗਅਰਜੁਨ ਸਾਗਰ ਡੈਮ ਤੇਲੰਗਾਨਾ ਦੇ ਵਿੱਚ ਕ੍ਰਿਸ਼ਨਾ ਨਦੀ ਦੇ ਉੱਪਰ, ਹੀਰਾਕੁੰਡ ਡੈਮ ਹੁਣੀ ਗੱਲ ਕਰਕੇ ਗਏ ਆ ਮਹਾ ਨਦੀ ਦੇ ਉੱਪਰ ਉੜੀਸਾ ਦੇ ਵਿੱਚ, ਭਾਖੜਾ ਡੈਮ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਆ ਜਾਂਦਾ, ਸਤਲੁਜ ਨਦੀ 'ਤੇ ਬਣਿਆ ਹੋਇਆ। ਟਿਹਰੀ ਡੈਮ ਉੱਤਰਾਖੰਡ ਦੇ ਵਿੱਚ ਭਾਗੀਰਥੀ 'ਤੇ, ਭਾਗੀਰਥੀ ਗੰਗਾ ਦਾ ਹੀ ਦੂਜਾ ਨਾਮ ਹੈਗਾ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ। ਕਿਵੇਂ ਲੱਗੇ ਰਾਜੇ ਸਾਨੂੰ? ਇਸ ਤਰ੍ਹਾਂ ਰਾਜੇ ਤੁਸੀਂ ਦੇਖੋ, ਇੱਕ ਪ੍ਰਸ਼ਨ ਇਹੀ ਤਰੀਕਾ ਹੁੰਦਾ ਗਾ PYQ ਕਰਨ ਦਾ। PYQ ਤੇ ਕਰਨ ਦਾ ਇਹੀ ਤਰੀਕਾ ਗਾ। ਤੁਹਾਨੂੰ ਹਜੇ ਘੱਟੋ ਘੱਟ ਮੈਂ PYQ ਦੀਆਂ 35 ਤੋਂ 40 ਕਲਾਸਾਂ ਪ੍ਰੋਵਾਈਡ ਕਰਵਾਊਂਗਾ। ਹਜੇ ਆਪਣੀਆਂ PYQ ਤਾਂ ਸਿਰਫ 7 ਕਲਾਸਾਂ ਅਪਲੋਡ ਹੋਈਆਂ ਗੀਆਂ। ਠੀਕ ਹੈ ਜੀ, 8ਵੀਂ ਕਲਾਸ ਤੁਹਾਡੀ ਐਪ ਦੇ ਵਿੱਚ ਅੱਜ ਅਪਲੋਡ ਹੋ ਜੂਗੀ। ਇੱਕ ਦਿਨ ਛੱਡ ਕੇ ਤੁਹਾਡੀ ਇੱਕ ਕਲਾਸ ਅਪਡੇਟ ਹੋਇਆ ਕਰੂਗੀ। ਠੀਕ ਹੈ ਜੀ, ਵਿੱਚ ਵਿੱਚ ਤੁਹਾਡੀਆਂ ਦੋ ਕਲਾਸਾਂ ਵੀ ਅਪਡੇਟ ਹੋ ਜਾਇਆ ਕਰਨਗੀਆਂ। ਚਲੋ, ਸਾਡੇ ਸੰਵਿਧਾਨ ਆ ਜਿਹੜਾ ਰਾਜੇ, ਕਹਿੰਦੇ ਓਰੀਜਨਲ 'ਤੇ ਜਦੋਂ ਆਪਣਾ ਸੰਵਿਧਾਨ ਬਣਿਆ ਸੀ ਉਦੋਂ ਆਪਣੇ ਕੋਲ ਕਿੰਨੇ ਫੰਡਾਮੈਂਟਲ ਰਾਈਟ ਸੀਗੇ, ਜਿਹਨੂੰ ਆਪਾਂ ਕਹਿੰਦੇ ਨੇ ਮੌਲਿਕ ਅਧਿਕਾਰ ਕਿੰਨੇ ਸੀਗੇ ਜਦੋਂ ਆਪਣਾ ਸੰਵਿਧਾਨ ਬਣਿਆ ਸੀਗਾ? ਦੇਖੋ ਜੀ, ਜਦੋਂ ਆਪਣਾ ਸੰਵਿਧਾਨ ਬਣਿਆ ਸੀਗਾ ਉਦੋਂ ਆਪਣੇ ਟੋਟਲ 7 ਫੰਡਾਮੈਂਟਲ ਰਾਈਟ ਹੁੰਦੇ ਸੀਗੇ। ਬਾਅਦ ਵਿੱਚ ਕੀ ਹੋਇਆ, ਜਿਹੜਾ ਇੱਕ ਰਾਈਟ ਹੈਗਾ ਆਪਣਾ ਆਰਟੀਕਲ 31, ਜਿਹਨੂੰ ਆਪਾਂ ਰਾਈਟ ਆਫ ਪ੍ਰੋਪਰਟੀ ਕਹਿ ਦਿੰਦੇ ਹਾਂ, ਇਹਨੂੰ ਕੱਢਤਾ ਸੀਗਾ ਵਿੱਚੋਂ। ਇਹਨੂੰ ਕੱਢ ਕੇ ਰਾਜੇ ਇਹਨੂੰ 300 ਏ ਦੇ ਵਿੱਚ ਪਾਤਾ ਸੀ, ਜਿਹਨੂੰ ਅੱਜ ਦੇ ਸਮੇਂ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਲੀਗਲ ਰਾਈਟ। ਕੀ ਕਹਿ ਦਿੰਦੇ ਹਾਂ? ਲੀਗਲ ਰਾਈਟ। ਠੀਕ ਹੈ ਜੀ, ਇੰਨੀ ਗੱਲ ਯਾਦ ਰੱਖ ਲਿਓ। ਚਲੋ, ਕਹਿੰਦੇ ਜੀ ਰਾਈਟ ਆਫ ਪ੍ਰੋਪਰਟੀ ਹੈ ਜਿਹੜਾ, ਇਹਨੂੰ ਆਪਣੇ ਕਿਹੜੇ ਅਮੈਂਡਮੈਂਟ ਦੇ ਤਹਿਤ ਇਹਨੂੰ ਰਿਮੂਵ ਕਰ ਦਿੱਤਾ ਗਿਆ ਸੀ? ਦੇਖੋ ਜੀ, ਹੁਣ ਤੁਹਾਨੂੰ ਮੈਂ ਗੱਲ ਦੱਸ ਕੇ ਹਟਿਆ, ਕਹਿੰਦੇ ਕਿਹੜਾ ਉਹ ਅਮੈਂਡਮੈਂਟ ਕੀਤਾ ਗਿਆ ਸੀ ਜਾਂ ਕਿਹੜਾ ਉਹ ਸੰਸ਼ੋਧਨ ਕੀਤਾ ਗਿਆ ਸੀ ਜਿਹਦੇ ਤਹਿਤ ਇਹਨੂੰ ਹਟਾ ਦਿੱਤਾ ਗਿਆ ਸੀਗਾ ਫੰਡਾਮੈਂਟਲ ਰਾਈਟ ਦੇ ਵਿੱਚੋਂ। ਪਹਿਲਾਂ ਫੰਡਾਮੈਂਟਲ ਰਾਈਟ ਆਪਣੇ 7 ਸੀਗੇ, ਹੁਣ ਆਪਣੇ 6 ਰਹਿ ਗਏ ਸੀ। ਇਹ ਤੁਹਾਨੂੰ ਮੈਂ ਹੁਣੀ ਦੱਸ ਕੇ ਗਿਆ ਜੀ, ਆਰਟੀਕਲ 31 ਦੀ ਗੱਲ ਕਰ ਰਹੇ ਨੇ ਜੀ ਇਹ। ਇਹਨੂੰ ਆਰਟੀਕਲ 44 ਦੇ ਤਹਿਤ, 44ਵੇਂ ਸੰਸ਼ੋਧਨ ਦੇ ਤਹਿਤ ਇਹਨੂੰ ਕੱਢਤਾ ਸੀਗਾ। ਠੀਕ ਹੈ ਜੀ, 44ਵਾਂ ਅਮੈਂਡਮੈਂਟ ਜਿਹੜਾ ਹੋਇਆ ਸੀ, ਇਹ ਹੋਇਆ ਸੀ 1978 ਦੇ ਵਿੱਚ। ਡਾਇਰੈਕਟ ਤੋਂ ਪ੍ਰਸ਼ਨ ਇਹ ਵੀ ਪੁੱਛਿਆ ਜਾ ਸਕਦਾ, 42ਵਾਂ ਅਮੈਂਡਮੈਂਟ ਹੋਇਆ ਸੀਗਾ 1976 ਦੇ ਵਿੱਚ। ਦੋ ਪ੍ਰਸ਼ਨ ਦਾ ਡਾਇਰੈਕਟ ਹੀ ਪੁੱਛੇ ਜਾਂਦੇ ਆ ਕਿ 42ਵਾਂ ਅਮੈਂਡਮੈਂਟ ਕਦੋਂ ਹੋਇਆ ਸੀ, 44ਵਾਂ ਅਮੈਂਡਮੈਂਟ ਕਦੋਂ ਹੋਇਆ ਸੀ। 44ਵੇਂ ਅਮੈਂਡਮੈਂਟ ਦੇ ਵਿੱਚ ਸਭ ਤੋਂ ਮੇਨ ਗੱਲ ਇਹ ਹੈਗਾ ਕਿ ਇਹਦੇ ਵਿੱਚ ਆਰਟੀਕਲ 31 ਨੂੰ, ਰਾਈਟ ਆਫ ਪ੍ਰੋਪਰਟੀ ਨੂੰ ਰਿਮੂਵ ਕਰ ਦਿੱਤਾ ਗਿਆ ਸੀ। 42ਵਾਂ ਅਮੈਂਡਮੈਂਟ ਆਪਣਾ ਤਾਂ ਇੰਪੋਰਟੈਂਟ ਆ ਕਿਉਂਕਿ ਇਹਦੇ ਵਿੱਚ ਸਭ ਤੋਂ ਜ਼ਿਆਦਾ ਸੰਸ਼ੋਧਨ ਹੋਏ ਸੀ। ਇਸੇ ਨੂੰ ਹੀ, ਅਮੈਂਡਮੈਂਟ ਨੂੰ ਹੀ, 42ਵੀਂ ਅਮੈਂਡਮੈਂਟ ਨੂੰ ਵੀ ਆਪਣੇ ਮਿੰਨੀ ਕਨਸਟੀਟਿਊਸ਼ਨ ਦਾ ਨਾਂ ਦਰਜਾ ਵੀ ਦਿੱਤਾ ਹੋਇਆ ਹੈਗਾ। ਜੇਕਰ ਤੁਹਾਡੇ ਤੋਂ ਕੋਈ ਪੁੱਛ ਲੈਣ ਕਿਹੜਾ ਉਹ ਅਮੈਂਡਮੈਂਟ ਆ, ਕਿਹੜਾ ਉਹ ਸੰਸ਼ੋਧਨ ਹੈ ਜਿਹਨੂੰ ਮਿੰਨੀ ਕਨਸਟੀਟਿਊਸ਼ਨ ਕਿਹਾ ਜਾਂਦਾ ਹੈਗਾ, ਤਾਂ ਉਹ ਸੰਸ਼ੋਧਨ ਆਪਣਾ ਅਮੈਂਡਮੈਂਟ 42ਵਾਂ ਜਿਹੜਾ 1976 ਦੇ ਵਿੱਚ ਹੋਇਆ ਸੀਗਾ। ਠੀਕ ਹੈ ਜੀ, ਆਹ ਲਿਖਿਆ ਹੋਇਆ, ਇਹ ਸੰਸ਼ੋਧਨ 1978 ਦੇ ਵਿੱਚ ਹੋਇਆ ਸੀਗਾ। ਠੀਕ ਹੈ ਜੀ, ਇਸ ਤੋਂ ਬਾਅਦ ਚੱਲਦੇ ਆਪਾਂ ਅੱਗੇ। ਕਹਿੰਦੇ ਜੀ ਸਾਡੇ ਸੰਵਿਧਾਨ ਦੇ ਵਿੱਚ 14 ਤੋਂ 18 ਤੱਕ ਜਿਹੜੇ ਫੰਡਾਮੈਂਟਲ ਰਾਈਟ ਆਪਣੇ, ਉਹਨਾਂ ਨੂੰ ਕਿਹੜੇ ਨਾਂ ਨਾਲ ਆਪਾਂ ਜਾਣਦੇ ਹਾਂ? ਦੇਖੋ ਜੀ, ਜਿਹੜਾ DPSP ਹੈ ਰਾਜੇ, ਇਹਦੇ 'ਚ ਜੇਕਰ ਤੁਹਾਨੂੰ ਕਹਿੰਦੇ ਨਾ ਕਿ ਵੈਲਫੇਅਰ ਨਾਲ ਰਿਲੇਟਡ, ਵੈਲਫੇਅਰ ਦਾ ਨਾਮ ਆ ਜਾਏ ਤਾਂ ਉੱਥੇ DSP ਲਿਖਿਆ ਹੋਵੇ ਤਾਂ ਚੁੱਪ ਕਰਕੇ ਆਪਸ਼ਨ ਦੇ ਵਿੱਚ ਲਾ ਦਿਓ। ਤਾਂ ਇਹਦੇ ਦੇ ਵਿੱਚ ਤਾਂ ਰਾਜੇ 14 ਤੋਂ 18 ਤੱਕ ਧਾਰਾਵਾਂ ਆਉਂਦੀਆਂ ਨਹੀਂ ਹੈਗੀਆਂ। ਇਹ ਤਾਂ ਆਪਣਾ DPSP 36 ਤੋਂ ਲੈ ਕੇ 51 ਤੱਕ ਆਉਂਦਾ ਪਾਰਟ ਚੌਥੇ ਦੇ ਵਿੱਚ। ਰਾਈਟ ਆਫ ਫਰੀਡਮ, ਆਜ਼ਾਦੀ ਦਾ ਅਧਿਕਾਰ, ਮੌਲਿਕ ਅਧਿਕਾਰ। ਠੀਕ ਹੈ ਜੀ, ਇਹ ਕਹਿੰਦੇ ਕਿਹਦੇ ਚ ਆਉਂਦੇ ਆ? ਇਹ ਕਿਹਦੇ ਚ ਆਉਂਦੇ ਆ? ਇਹ ਗੱਲ ਕੀਤੀ ਗਈ ਹੈ ਕਿ 14 ਤੋਂ ਲੈ ਕੇ 18 ਤੱਕ ਤੋਂ ਬਾਅਦ ਦੇਖੋ ਜੀ, ਇਹ ਆਪਣੀ ਗੱਲ ਇਹਨਾਂ ਦੇ ਵਿੱਚ ਕੋਈ ਨਹੀਂ ਕਹਿੰਦੇ। ਠੀਕ ਹੈ ਜੀ, ਇਹ ਆਪਸ਼ਨ ਆਲਰੇਡੀ ਗਲਤ ਦਿੱਤੀ ਹੋਈ ਹੈ। ਕਹਿੰਦੇ ਜੀ ਸੰਵਿਧਾਨ ਦੀਆਂ ਧਾਰਾਵਾਂ 14 ਤੋਂ 8 ਕਾਹਦੇ ਤੱਕ ਬਣਦੀਆਂ ਹੈਗੀਆਂ? ਆਹ ਦੇਖੋ ਜੀ, ਇਹ ਗਲਤ ਲਿਖਿਆ ਹੋਇਆ ਇੱਥੇ। ਜਿਹੜੀਆਂ ਸੰਵਿਧਾਨ ਦੀਆਂ 14 ਤੋਂ ਲੈ ਕੇ 16 18 ਤੱਕ ਜਿਹੜੀਆਂ ਆਪਣੀਆਂ ਧਾਰਾਵਾਂ ਹੈਗੀਆਂ, ਇਹ ਆਪਣੀਆਂ ਬਣਦੀਆਂ ਹੈਗੀਆਂ ਰਾਈਟ ਆਫ ਇਕੁਐਲਿਟੀ, ਸਮਾਨਤਾ ਦਾ ਅਧਿਕਾਰ। ਆ ਸਹੀ ਆ, ਸੌਰੀ, ਸਹੀ ਆ, ਸਮਾਨਤਾ ਦਾ ਅਧਿਕਾਰ। ਹੁਣ ਕਿਉਂ ਸਹੀ ਹੈ ਭਾਈ ਸਾਹਿਬ ਇਹ? ਕਿਉਂਕਿ ਰਾਜੇ ਇਹਨਾਂ ਨੇ ਇਹ ਨਹੀਂ ਪੁੱਛਿਆ ਕਿ ਭਾਗ ਤੇ ਪਾਰਟ 14 ਤੋਂ ਲੈ ਕੇ 18 ਧਾਰਾਵਾਂ। ਕਿਤੇ ਨਾ ਕਿਤੇ ਰਾਜੇ ਆਪਾਂ ਦੇਖੀਏ, ਚਲੋ ਇਹ ਪ੍ਰਸ਼ਨ ਥੋੜ੍ਹਾ ਜਿਹਾ ਕੰਟਰੋਵਰਸ਼ੀਅਲ ਵੀ ਕਹਿ ਸਕਦੇ ਹਾਂ ਆਪਾਂ, ਜੇਕਰ ਮੈਂ ਦੋ ਚੀਜ਼ਾਂ ਨਾਲ ਦੇਖਾਂ, ਜੇ ਤੁਹਾਡੇ ਮਾਧਿਅਮ ਰਾਹੀਂ ਦੇਖਾਂ ਮੈਂ। ਦੇਖੋ ਜੀ, ਇਹਨਾਂ ਨੇ ਕੀ ਕਿਹਾ? ਸੰਵਿਧਾਨ ਦੀਆਂ 14 ਤੋਂ ਲੈ ਕੇ 18 ਤੱਕ ਧਾਰਾਵਾਂ ਕਾਹਦੀਆਂ ਬਣਦੀਆਂ ਹੈਗੀਆਂ? ਆਪਾਂ ਕਹਿ ਸਕਦੇ ਹਾਂ ਕਿ ਭਾਈ ਸਾਹਿਬ ਇਹ ਫੰਡਾਮੈਂਟਲ ਰਾਈਟ ਦੀਆਂ ਧਾਰਾਵਾਂ ਬਣਦੀਆਂ। ਜੇਕਰ ਤੁਸੀਂ ਇੱਥੇ ਕੋਈ ਬੱਚਾ ਫੰਡਾਮੈਂਟਲ ਰਾਈਟ ਵੀ ਆਨਸਰ ਲਾਇਆ ਹੁੰਦਾ ਨਾ, ਤਾਂ ਵੀ ਤੁਹਾਡਾ ਆਨਸਰ 100% ਸਹੀ ਹੋਣਾ ਸੀ। ਕਿਸੇ ਦੇ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਤੁਹਾਡਾ ਪ੍ਰਸ਼ਨ ਗਲਤ ਕਰ ਦਿੰਦੇ। ਪਰ ਇਹਨਾਂ ਨੇ ਇੱਥੇ ਇਹ ਲਿਖਣਾ ਸੀ ਕਿ ਸੰਵਿਧਾਨ ਦੀਆਂ ਧਾਰਾਵਾਂ 14 ਤੋਂ 18 ਤੱਕ ਉਹ ਕਿਸ ਭਾਗ ਦੇ ਵਿੱਚ ਆਉਂਦੀਆਂ? ਠੀਕ ਹੈ ਜੀ, ਸਮਾਨਤਾ ਦੇ ਅਧਿਕਾਰ ਦੇ ਵਿੱਚ ਆਉਂਦੀਆਂ, ਠੀਕ ਹੈ ਜੀ, ਆਜ਼ਾਦੀ ਦੇ ਅਧਿਕਾਰ ਦੇ ਵਿੱਚ ਆਉਂਦੀਆਂ, ਧਾਰਮਿਕ ਆਜ਼ਾਦੀ ਦੇ ਅਧਿਕਾਰ ਦੇ ਵਿੱਚ ਆਉਂਦੀਆਂ, ਇਸ ਤਰ੍ਹਾਂ। ਠੀਕ ਹੈ ਜੀ, ਤਾਂ ਇਹ ਲਾ ਹੁੰਦੇ ਸੀ ਤੁਸੀਂ, ਜੇ ਤੂੰ ਲਾਇਆ ਹੁੰਦੇ ਨਾ, ਕੋਈ ਵੱਡੀ ਗੱਲ ਨਹੀਂ ਸੀਗੀ। ਚਲੋ ਹੁਣ ਆਪਾਂ ਇੱਕ ਵਾਰੀ ਗੱਲ ਕਰ ਲਈਏ। ਹੁਣ ਧਿਆਨ ਨਾਲ ਗੱਲ ਕਰਨੀ ਹੈ ਜੀ, ਕਿਉਂਕਿ ਵਾਰੀ-ਵਾਰੀ ਨਹੀਂ ਆਪਾਂ ਇਹ ਚੀਜ਼ਾਂ ਪੜ੍ਹਨੀਆਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਰਾਈਟ ਆਫ ਇਕੁਐਲਿਟੀ, ਜਿਹਨੂੰ ਆਪਾਂ ਕਹਿੰਦੇ ਹਾਂ ਜੀ ਸਮਾਨਤਾ ਦਾ ਅਧਿਕਾਰ। ਸਮਾਨਤਾ ਦਾ ਅਧਿਕਾਰ, ਠੀਕ ਹੈ ਨਾ ਜੀ। ਜਿਹੜੀ ਇਹ ਚੀਜ਼ ਆਪਣੀ ਇਹ ਆਉਂਦੀ ਹੈ 14 ਤੋਂ ਲੈ ਕੇ 18 ਆਰਟੀਕਲ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰੀਏ ਜੇਕਰ ਆਪਾਂ ਆਰਟੀਕਲ 14 ਦੀ, ਆਰਟੀਕਲ 14 ਦੇ ਵਿੱਚ ਇਹ ਗੱਲ ਕੀਤੀ ਗਈ ਹੈ ਕਿ ਇਕੁਐਲਿਟੀ ਬਿਫੋਰ ਲਾ, ਜਿਹੜਾ ਲਾਅ ਹੈਗੇ, ਜਿਹੜਾ ਕਾਨੂੰਨ ਹੈ, ਉਹ ਸਾਰਿਆਂ ਵਾਸਤੇ ਇੱਕੋ ਜਿਹਾ ਹੋਊਗਾ, ਚਾਹੇ ਉਹ ਰਾਸ਼ਟਰਪਤੀ ਹੈ, ਚਾਹੇ ਉਹ ਕੋਈ ਚਪੜਾਸੀ ਹੈ, ਚਾਹੇ ਕੋਈ ਦਿਹਾੜੀ ਵਾਲਾ ਬੰਦਾ, ਚਾਹੇ ਕੋਈ PCS ਹੈ, ਚਾਹੇ ਕੋਈ IAS ਹੈ। ਅਧਿਕਾਰ ਸਾਰਿਆਂ ਦੇ ਬਰਾਬਰ ਹੋਣਗੇ, ਲਾ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੋਊਗਾ। ਇਸ ਤੋਂ ਬਾਅਦ ਦੂਜੇ ਨੰਬਰ 'ਤੇ ਆਰਟੀਕਲ 15, ਤੁਸੀਂ ਮੂਵੀ ਵੀ ਦੇਖ ਲਿਓ।
ਠੀਕ ਹੈ ਜੀ। ਕਹਿੰਦੇ ਜੀ prohibition of discrimination on ground of religion, ਆਪਾਂ ਕਿਸੇ ਨੂੰ ਧਰਮ ਦੇ ਅਧਿਕਾਰ 'ਤੇ ਵਿਤਕਰਾ ਨਹੀਂ ਕਰ ਸਕਦੇ, ਕਿਸੇ ਨੂੰ ਹਿੰਦੂ, ਸਿੱਖ, ਮੁਸਲਮ, ਈਸਾਈ, ਕਿਸੇ ਦੇ ਰੰਗ ਰੂਪ 'ਤੇ, ਕਿਸੇ ਦੀ ਜਾਤ 'ਤੇ, ਕਿਸੇ ਦੇ ਜੈਂਡਰ 'ਤੇ, ਕਿਸੇ ਦੇ ਪਲੇਸ ਆਫ ਬਰਥ, ਕਿ ਭਾਈ ਤੂੰ ਪਿੰਡ 'ਚ ਜੰਮਿਆ, ਮੈਂ ਚੰਡੀਗੜ੍ਹ ਜੰਮਿਆ, ਇਹੋ ਜਿਹੀ ਚੀਜ਼ਾਂ 'ਤੇ ਵੀ ਆਪਾਂ ਕਿਸੇ ਨਾਲ ਬਹਿਸ ਨਹੀਂ ਕਰ ਸਕਦੇ। ਇਹ ਵੀ ਆਪਣੇ ਰਾਈਟ ਆਫ ਇਕੁਐਲਿਟੀ ਦੇ ਵਿੱਚ ਆਉਂਦਾ, ਇਹਦੇ ਤਹਿਤ ਵੀ ਤੁਹਾਡੇ 'ਤੇ ਕੇਸ ਦਰਜ ਹੋ ਸਕਦਾ ਹੈਗਾ। ਆਰਟੀਕਲ 16 ਕਹਿੰਦੇ equality of opportunity public employment, ਜੇਕਰ ਕੋਈ ਨੌਕਰੀ ਨਿਕਲਦੀ ਹੈ ਉਹਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਮੌਕਾ ਦਿੱਤਾ ਜਾਊਗਾ। ਹੁਣ ਇਹ ਨਾ ਕਹਿ ਦਿਓ ਜੀ SC BC ਕੋਲੇ ਜ਼ਿਆਦਾ ਰਾਈਟ ਹੈਗੇ, ਜਨਰਲ ਕੋਲੇ ਘੱਟ ਰਾਈਟ ਹੈ, ਉਹ ਚੀਜ਼ ਅਲੱਗ ਆ ਗਈ। ਇਹਨਾਂ ਨੇ ਸਿਰਫ ਇਹ ਕਿਹਾ ਕਿ ਬਰਾਬਰ ਦਾ ਮੌਕਾ ਦਿੱਤਾ ਜਾਊਗਾ। ਆਰਟੀਕਲ 17 ਦੇ ਵਿੱਚ ਅਨਟੱਚੇਬਿਲਿਟੀ, ਛੂਤ ਛਾਤ, ਕਿ ਭਾਈ ਤੂੰ ਮੈਨੂੰ ਟੱਚ ਕਿਉਂ ਕੀਤਾ, ਤੁਸੀਂ ਸਾਡੇ ਭਾਂਡੇ ਖਰਾਬ ਕਰਤੇ, ਉਹ ਚੀਜ਼ਾਂ ਟੱਚੇਬਿਲਿਟੀ, ਛੂਤ ਛਾਤ, ਜਿਹਤੋਂ ਗੁਰੂ ਨਾਨਕ ਦੇਵ ਜੀ ਨੇ ਦੂਰ ਰਹਿਣ ਤੋਂ ਕਿਹਾ ਸੀਗਾ। ਐਬੋਲੀਸ਼ਨ ਆਫ ਟਾਈਟਲ, ਟਾਈਟਲ ਕੀ ਹੁੰਦਾ ਕਿ ਕੋਈ ਮੈਂ ਕਹਿਣਾ ਕਿ ਤੁਸੀਂ ਕਹਿ ਦਿਓ ਕਿ ਮੈਂ ਭਾਈ ਮਹਾਰਾਜਾ ਦਲੀਪ ਸਿੰਘ ਜਾਂ ਮੈਂ ਮਹਾਰਾਜਾ ਰਣਜੀਤ ਸਿੰਘ ਹਾਂ, ਠੀਕ ਹੈ ਜੀ, ਜਾਂ ਮੈਂ ਗਾਜੀ, ਕੋਈ ਤੁਸੀਂ ਉਪਾਧੀ ਨਹੀਂ ਲੈ ਸਕਦੇ ਆਪਦੇ ਆਪ, ਠੀਕ ਹੈ ਜੀ, ਤੁਸੀਂ ਆਪਦੇ ਆਪ ਕੋਈ ਉਪਾਧੀ ਨਹੀਂ ਲੈ ਸਕਦੇ ਮਿਲਟਰੀ ਅਤੇ ਅਕੈਡਮਿਕ ਨੂੰ ਛੱਡ ਕੇ। ਮਿਲਟਰੀ ਕਿਹੜੇ ਹੁੰਦੇ? ਜਿਵੇਂ ਕੋਈ ਕਰਨਲ ਹੋ ਗਿਆ, ਠੀਕ ਹੈ ਜੀ, ਕੈਪਟਨ ਹੋ ਗਿਆ, ਉਹ ਆਪਦੇ ਨਾਮ ਮੂਹਰੇ ਲਾ ਸਕਦੇ ਆ। ਅਕੈਡਮਿਕ ਆ ਗਿਆ, ਜਿਵੇਂ ਕੋਈ ਇੰਜੀਨੀਅਰ ਹੋ ਗਿਆ, ਡਾਕਟਰ ਹੋ ਗਿਆ, ਉਹ ਆਪਦੇ ਨਾਮ ਮੂਹਰੇ ਚੀਜ਼ਾਂ ਲਗਾ ਸਕਦੇ ਆ। ਦੂਜੀਆਂ ਕੋਈ ਗਾਜੀ ਨਹੀਂ ਲੈ ਸਕਦੇ। ਮੈਂ ਕਹਿੰਦਾ ਕਿ ਮੈਂ ਮਹਾਰਾਜਾ ਗਾ, ਠੀਕ ਹੈ ਜੀ, ਜਾਂ ਮੈਂ ਖਾਨ ਬਹਾਦਰ ਹਾਂ, ਉਹ ਚੀਜ਼ਾਂ। ਇਸ ਤੋਂ ਬਾਅਦ ਦੂਜੇ ਨੰਬਰ 'ਤੇ ਗੱਲ ਕਰਦੇ ਆ ਆਪਾਂ ਰਾਈਟ ਆਫ ਫਰੀਡਮ, ਜਿਹਨੂੰ ਕਹਿੰਦੇ ਆਪਾਂ ਆਜ਼ਾਦੀ ਦਾ ਅਧਿਕਾਰ। ਆਜ਼ਾਦੀ ਦਾ ਅਧਿਕਾਰ, ਇਹਦੇ ਵਿੱਚ ਰਾਜੇ ਆਪਾਂ ਨੂੰ ਬੋਲਣ ਦੀ ਆਜ਼ਾਦੀ ਹੈ, ਆਪਾਂ ਆਪਣੀਆਂ ਜਿਹੜੀਆਂ ਭਾਵ ਹਾਵ ਭਾਵ ਉਹ ਦੱਸ ਸਕਦੇ ਹਾਂ, ਠੀਕ ਹੈ ਜੀ। ਆਪਾਂ ਕੋਈ ਐਸੋਸੀਏਸ਼ਨ ਮੂਵਮੈਂਟ ਕਰ ਸਕਦੇ ਹਾਂ, ਪ੍ਰੋਫੈਸ਼ਨ ਅਪਣਾ ਸਕਦੇ ਹਾਂ ਆਪਣੀ ਮਰਜ਼ੀ ਨਾਲ, ਆਪਾਂ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਰਹਿ ਸਕਦੇ ਹਾਂ। ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਆਉਂਦੀਆਂ ਰਾਜੇ। ਤੁਹਾਨੂੰ ਮੈਂ ਦੱਸਦਾ, ਜਿਹੜਾ ਆਰਟੀਕਲ 19 ਹੈ ਨਾ, ਇਹਦੇ 6 ਭਾਗ ਅੱਗੇ ਜਾ ਕੇ, ਠੀਕ ਹੈ ਜੀ, ਇਹਦੇ ਅੱਗੇ ਜਾ ਕੇ 6 ਭਾਗ ਹੈਗੇ। ਇਹ ਗੱਲ ਯਾਦ ਰੱਖਣਾ, 6 ਭਾਗ ਕਿਹੜੇ ਕਿਹੜੇ ਆ ਦੇਖ ਲਓ। ਪਹਿਲਾ ਭਾਗ, ਦੂਜਾ ਭਾਗ, ਤੀਜਾ ਭਾਗ, ਚੌਥਾ ਭਾਗ, ਪੰਜਵਾਂ ਭਾਗ, ਇੱਕ ਮਿੰਟ, ਇਹਨੂੰ ਦੋ ਹੈ, ਹਾਂ, ਆਹ ਤਾਂ ਇੱਕ ਹੀ ਹੈਗਾ, ਸਪੀਚ ਐਂਡ ਐਕਸਪ੍ਰੈਸ਼ਨ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ। ਜੇਕਰ ਤੁਹਾਤੋਂ ਕਹੇ ਨਾ ਕਿ ਕਿਹੜਾ ਉਹ ਆਪਣਾ ਆਰਟੀਕਲ ਜਿਹੜੇ ਆਰਟੀਕਲ ਦੇ 6 ਭਾਗ ਹੈ, ਆਰਟੀਕਲ 19 ਦੇ ਗਾਹਾਂ ਜਾ ਕੇ 6 ਭਾਗ ਆ ਜਾਂਦੇ ਆ। ਇਹ ਗੱਲ ਯਾਦ ਰੱਖਣਾ, ਪੇਪਰ ਦੇ ਵਿੱਚ ਬਹੁਤ ਵਾਰੀ ਇਹ ਚੀਜ਼ਾਂ ਰਿਪੀਟ ਹੋਈਆਂ ਹੋਈਆਂ ਹੈਗੀਆਂ। ਆਰਟੀਕਲ 20 ਦੇ ਵਿੱਚ ਕੀ ਗੱਲ ਕੀਤੀ ਗਈ ਹੈ ਕਿ ਪ੍ਰੋਟੈਕਸ਼ਨ ਕਰਨੀ, ਠੀਕ ਹੈ ਜੀ। ਆਰਟੀਕਲ 21 ਦੇ ਵਿੱਚ ਕੀ ਗੱਲ ਕੀਤੀ? ਕਿਸੇ ਦੀ ਪਰਸਨਲ ਆਜ਼ਾਦੀ ਦੀ ਪ੍ਰੋਟੈਕਟ ਲਾਈਫ ਕਰਨੀ, ਪਰਸਨਲ ਆਜ਼ਾਦੀ ਆਪਾਂ ਨੂੰ। ਆਰਟੀਕਲ 21 ਦੇ ਵਿੱਚ ਐਜੂਕੇਸ਼ਨ ਦੀ ਗੱਲ ਕੀਤੀ ਗਈ ਹੈ। ਆਰਟੀਕਲ 22 ਦੇ ਵਿੱਚ ਕੀਤੀ ਗਈ ਹੈ ਕਿ ਸਰਟੀਨ ਕੇਸਸ ਦੇ ਵਿੱਚ ਜੇਕਰ ਕਿਸੇ ਨੂੰ ਕੋਈ ਅਰੈਸਟ ਕੀਤਾ ਜਾਂਦਾ ਗਾ ਜਾਂ ਉਹਨੂੰ ਨਿਗਰਾਨੀ ਹੇਠ ਰੱਖਿਆ ਜਾਂਦਾ ਗਾ, ਉਹਦੀ ਪ੍ਰੋਟੈਕਸ਼ਨ ਦੀ ਜ਼ਿੰਮੇਵਾਰੀ ਵੀ ਆਪਣੀ ਹੋਊਗੀ ਫੰਡਾਮੈਂਟਲ ਰਾਈਟ ਦੇ ਤਹਿਤ, ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਂਦਾ ਰਾਈਟ ਅਗੇਂਸਟ ਐਕਸਪਲੋਟੇਸ਼ਨ। ਐਕਸਪਲੋਟੇਸ਼ਨ ਹੁੰਦਾ ਗਾ ਸ਼ੋਸ਼ਣ ਦੇ ਵਿਰੁੱਧ ਅਧਿਕਾਰ, ਸ਼ੋਸ਼ਣ ਦੇ ਵਿਰੁੱਧ ਅਧਿਕਾਰ, ਜਿਵੇਂ ਕਹਿੰਦੇ ਜੀ ਆਰਟੀਕਲ 23 ਦੇ ਵਿੱਚ ਆਉਂਦੀ ਹੈ ਕਿ ਬਹੁਤ ਲੋਕ ਬੱਚਿਆਂ ਤੋਂ ਕੀ ਕਰਾਉਂਦੇ ਆ ਰਾਜੇ, ਫੈਕਟਰੀਆਂ ਦੇ ਵਿੱਚ ਧੱਕੇ ਨਾਲ ਲੇਬਰ ਤੋਂ ਕੰਮ ਲੈਂਦੇ ਆ। ਮਤਲਬ ਉਹ ਤਾਂ ਅਗਲੀ ਚੀਜ਼ ਆਊਗੀ, ਮਤਲਬ ਧੱਕੇ ਨਾਲ ਕਿਸੇ ਤੋਂ ਮਜ਼ਦੂਰੀ ਦਾ ਕੰਮ ਲੈਣਾ, ਜਾਂ ਜਿਵੇਂ ਤੁਹਾਨੂੰ ਪਤਾ ਕਿ ਛੋਟੇ ਬੱਚਿਆਂ ਨੂੰ ਚੱਕ ਕੇ ਉਹਨੂੰ ਵੇਚ ਦਿੱਤਾ ਜਾਂਦਾ, ਬਾਅਦ 'ਚੋਂ ਭੀਖ ਮੰਗਾਈ ਜਾਂਦੀ, ਉਹ ਚੀਜ਼ਾਂ ਆ ਜਾਂਦੀਆਂ ਹਿਊਮਨ ਟਰੈਫਿਕਿੰਗ ਦੇ ਵਿੱਚ, ਉਹਨਾਂ ਦੇ ਅੰਗ ਪੈਰ ਕੱਢ ਕੇ ਵੇਚ ਦਿੱਤੇ ਜਾਂਦੇ। ਆਰਟੀਕਲ 24 ਦੇ ਵਿੱਚ ਗੱਲ ਹੈ ਕਿ ਬੱਚਿਆਂ ਨੂੰ, 14 ਸਾਲ ਤੋਂ ਘੱਟ ਬੱਚਿਆਂ ਨੂੰ ਆਪਾਂ ਫੈਕਟਰੀਆਂ ਦੇ ਵਿੱਚ ਕੰਮ ਨਹੀਂ ਕਰਵਾ ਸਕਦੇ। ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਆਰਟੀਕਲ ਆਹ ਹੈਗਾ ਆਪਣਾ ਰਾਈਟ ਆਫ ਰਿਲੀਜਨ, ਠੀਕ ਹੈ ਜੀ, ਇਹਦੇ ਵਿੱਚ ਹੈ ਕਿ ਆਪਾਂ ਨੂੰ ਧਾਰਮਿਕ ਆਜ਼ਾਦੀ ਹੈ। ਤਾਂ ਇਹਦੇ 'ਚ ਰਾਜੇ ਤੁਹਾਤੋਂ ਅੱਜ ਤੱਕ ਕੋਈ ਪ੍ਰਸ਼ਨ ਨਹੀਂ ਪੁੱਛਿਆ ਗਿਆ। ਤੁਹਾਤੋਂ ਸਿਰਫ ਇਹ ਪ੍ਰਸ਼ਨ ਪੁੱਛਿਆ ਜਾਊਗਾ ਕਿ ਤੁਸੀਂ ਆਪਦੀ ਮਰਜ਼ੀ ਦੇ ਨਾਲ ਕੋਈ ਵੀ ਧਰਮ ਅਪਣਾ ਸਕਦੇ ਹੋ। ਇਹਦੀ ਗੱਲ ਕਿਹੜੇ ਆਰਟੀਕਲ ਕਿਹੜੇ ਦੇ ਵਿੱਚ ਕੀਤੀ ਗਈ ਹੈ? ਤੁਸੀਂ ਕਹਿ ਦਿਓ ਕਿ ਚੌਥੇ ਭਾਗ ਰਾਈਟ ਆਫ ਰਿਲੀਜਨ ਦੇ ਵਿੱਚ ਗੱਲ ਕੀਤੀ ਗਈ ਹੈ। ਸਾਰਾ ਪੜ੍ਹਨ ਦੀ ਆਹ ਲੋੜ ਨਹੀਂ ਹੈਗੀ, ਸਾਰਾ ਪੜ੍ਹਨ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ, ਕਰ ਸਕਦੇ ਹੋ ਇੰਨਾ ਕੁ। ਇਸ ਤੋਂ ਬਾਅਦ ਆਹ ਇੰਪੋਰਟੈਂਟ ਹੈ, ਕਲਚਰ ਐਂਡ ਐਜੂਕੇਸ਼ਨ ਰਾਈਟ। ਕਹਿੰਦੇ ਆਰਟੀਕਲ 29 ਦੇ ਵਿੱਚ ਗੱਲ ਕੀਤੀ ਗਈ ਹੈ ਕਿ, ਠੀਕ ਹੈ ਜੀ, ਇਹ 'ਚ ਕੀ ਗੱਲ ਕੀਤੀ ਗਈ ਹੈ ਕਿ ਤੁਸੀਂ ਮਤਲਬ ਆਪਦੀ ਲੈਂਗੁਏਜ ਨੂੰ, ਠੀਕ ਹੈ ਜੀ, ਆਪਦੇ ਕਲਚਰ ਨੂੰ ਪ੍ਰੋਟੈਕਟ ਕਰਕੇ ਰੱਖ ਸਕਦੇ ਹੋ। ਆਪਾਂ ਆਪਦੇ ਉਹਦੇ ਵਾਸਤੇ ਧਰਮ, ਜੇਕਰ ਆਪਣੇ ਕੋਈ ਲੱਗਦਾ ਕਿ ਤੁਹਾਡੇ ਤਾਂ ਕਲਚਰ ਉਹਨੂੰ ਖਤਰਾ ਹੈਗਾ, ਤੁਸੀਂ ਉਹਦੇ ਵਿਰੁੱਧ ਆਪਦਾ ਅਧਿਕਾਰ ਸਾਬਤ ਕਰ ਸਕਦੇ ਹੋ। ਆਰਟੀਕਲ 30 ਦੇ ਵਿੱਚ ਇਹ ਹੈ ਕਿ ਤੁਸੀਂ ਮਿਨੋਰਟੀ ਵਾਲੇ ਕਾਲਜ ਸਕੂਲ ਖੋਲ੍ਹ ਸਕਦੇ ਹੋ। ਜਿਵੇਂ ਕਿ ਰਾਜੇ ਈਸਾਈ ਧਰਮ ਵਾਲੇ ਸਕੂਲ ਖੋਲ੍ਹੀ ਬੈਠੇ ਆ, ਸਿੱਖ ਧਰਮ ਵਾਲਿਆਂ ਨੇ ਸਿੱਖ ਅਕੈਡਮੀਆਂ ਖੋਲ੍ਹੀ ਬੈਠੇ ਆ, ਹਿੰਦੂ ਧਰਮ ਵਾਲੇ ਕਾਲਜ ਖੋਲ੍ਹੀ ਬੈਠੇ ਆ, ਮੁਸਲਿਮ ਧਰਮ ਵਾਲੇ, ਉਹ ਚੀਜ਼ ਤੁਸੀਂ ਕਰ ਸਕਦੇ ਹੋ। ਆਰਟੀਕਲ ਸਭ ਤੋਂ ਮੇਨ ਜਿਹੜਾ ਆਰਟੀਕਲ ਹੈਗਾ, ਜਿਹਨੂੰ ਪਾਪਾ ਲਾ ਵੀ ਕਹਿ ਦਿੰਦੇ ਆ, ਪਾਪਾ। ਜੇਕਰ ਤੁਹਾਨੂੰ ਕੋਈ ਕੁੱਟਦਾ, ਤੁਸੀਂ ਘਰੇ ਕਿਹਦੇ ਕੋਲ ਜਾਂਦੇ ਹੋ? ਪਾਪੇ ਕੋਲ ਜਾਂਦੇ ਹੁੰਦੇ ਆ, ਹੈ ਨਾ। ਆਰਟੀਕਲ 32 ਹੈ ਰਾਜੇ ਜਿਹੜਾ, ਇਹਦੇ ਵਿੱਚ ਗੱਲ ਕੀਤੀ ਗਈ ਹੈ ਜੇਕਰ ਜਿੰਨੇ ਵੀ ਤੁਹਾਡੇ ਫੰਡਾਮੈਂਟਲ ਰਾਈਟ ਹੈਗੇ, ਜਿਨ੍ਹਾਂ ਦੀ ਆਪਾਂ ਗੱਲ ਕਰਕੇ ਗਏ ਹਾਂ ਮੌਲਿਕ ਅਧਿਕਾਰਾਂ ਦੀ, ਜੇਕਰ ਕੋਈ ਬੰਦਾ ਉਹਨਾਂ ਦੀ ਉਲੰਘਣਾ ਕਰਦਾ ਹੈ, ਜੇਕਰ ਕੋਈ ਬੰਦਾ ਉਹਨਾਂ ਦੀ ਉਲੰਘਣਾ ਕਰਦਾ ਹੈ, ਉਹਨਾਂ ਨੂੰ ਨਹੀਂ ਮੰਨਦਾ, ਤਾਂ ਤੁਸੀਂ ਆਰਟੀਕਲ 32 ਦੇ ਤਹਿਤ ਉਹ ਬੰਦੇ 'ਤੇ ਕੇਸ ਦਰਜ ਕਰ ਸਕਦੇ ਹੋ। ਠੀਕ ਹੈ ਜੀ। ਜੋ ਕੇਸ ਦਰਜ ਹੋਊਗਾ, ਕੀ ਹੋਊਗਾ? ਇਹਦੇ ਤਹਿਤ ਰਿਟ ਜਾਰੀ ਕੀਤੀ ਜਾਊਗੀ, ਇਹਦੇ ਤਹਿਤ ਰਿਟ ਜਾਰੀ ਕੀਤੀ ਜਾਊਗੀ। ਠੀਕ ਹੈ ਜੀ। ਰਿਟ ਕੌਣ ਜਾਰੀ ਕਰਦਾ ਗਾ? ਹਾਈ ਕੋਰਟ ਵੀ ਰਿਟ ਜਾਰੀ ਕਰ ਸਕਦਾ ਅਤੇ ਸੁਪਰੀਮ ਕੋਰਟ ਵੀ ਰਿਟ ਜਾਰੀ ਕਰ ਸਕਦਾ ਗਾ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਜਿਹੜਾ ਹਾਈ ਕੋਰਟ ਆ ਰਾਜੇ, ਉਹ ਫੰਡਾਮੈਂਟਲ ਰਾਈਟ 'ਤੇ ਵੀ ਰਿਟ ਜਾਰੀ ਕਰ ਸਕਦਾ, ਪਲੱਸ ਲੀਗਲ ਰਾਈਟ 'ਤੇ ਵੀ ਰਿਟ ਜਾਰੀ ਕਰ ਸਕਦਾ, ਪਰ ਜਿਹੜਾ ਸੁਪਰੀਮ ਕੋਰਟ ਆ, ਉਹ ਸਿਰਫ ਫੰਡਾਮੈਂਟਲ ਰਾਈਟ 'ਤੇ ਹੀ ਰਿਟ ਜਾਰੀ ਕਰ ਸਕਦਾ। ਇਹ ਗੱਲ ਯਾਦ ਰੱਖਿਓ, ਪੇਪਰ ਦੇ ਵਿੱਚ ਪ੍ਰਸ਼ਨ ਆਇਆ ਹੋਇਆ, ਬੱਚਿਆਂ ਨੂੰ ਐਂ ਹੋ ਜਾਂਦਾ ਕਿ ਸੁਪਰੀਮ ਕੋਰਟ ਵੱਡੀ, ਉਹਦੇ ਕੋਲ ਵੱਧ ਅਥਾਰਟੀਆਂ ਹੋਣਗੀਆਂ, ਉਹ ਲੀਗਲ ਰਾਈਟ 'ਤੇ ਵੀ ਰਿਟ ਜਾਰੀ ਕਰ ਸਕਦਾ ਅਤੇ ਉਹ ਫੰਡਾਮੈਂਟਲ ਰਾਈਟ 'ਤੇ, ਪਰ ਇਸ ਤਰ੍ਹਾਂ ਨਹੀਂ ਹੁੰਦਾ। ਹਾਈ ਕੋਰਟ ਕੋਲ ਇਹ ਅਥਾਰਟੀ ਜ਼ਿਆਦਾ ਹੈਗੀ ਸੁਪਰੀਮ ਕੋਰਟ ਦੇ ਨਾਲੋਂ। ਠੀਕ ਹੈ ਜੀ। ਚਲੋ, ਅੱਜ ਦਾ ਆਪਣਾ ਲਾਸਟ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਸੰਵਿਧਾਨ ਦਾ ਉਹ ਕਿਹੜਾ ਅਨੁਛੇਦ ਹੈਗਾ, ਠੀਕ ਹੈ ਜੀ, ਜਿਹੜਾ ਸੰਵਿਧਾਨਕ ਉਪਚਾਰਾਂ ਦੇ ਅਧਿਕਾਰ ਦੀ ਗਰੰਟੀ ਲੈਂਦਾ ਹੈ? ਗਰੰਟੀ ਦਾ ਕੀ ਮਤਲਬ ਹੈ ਰਾਜੇ? ਗਰੰਟੀ ਦਾ ਮਤਲਬ ਇਹ ਹੈ ਕਿ ਜੇਕਰ ਤੁਹਾਡੇ ਕੋਈ ਫੰਡਾਮੈਂਟਲ ਰਾਈਟ ਦੀ ਉਲੰਘਣਾ ਕਰਦਾ ਗਾ, ਤੁਹਾਨੂੰ ਕੋਈ ਰੰਗ ਰੂਪ ਦੇ ਬੇਸ 'ਤੇ, ਛੂਤ ਛਾਤ ਦੇ ਬੇਸ 'ਤੇ ਤੁਹਾਡੀ ਕੋਈ ਮੂਵਮੈਂਟ ਨੂੰ ਦਬਾਉਣਾ ਚਾਹੁੰਦਾ ਗਾ, ਜਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਜਿਹੜੇ ਕਿਹੜੀਆਂ ਨੇ ਫੰਡਾਮੈਂਟਲ ਰਾਈਟ ਦੇ ਵਿੱਚ ਆਉਂਦੀਆਂ, ਮਤਲਬ 14 ਸਾਲ ਤੋਂ ਘੱਟ ਤੋਂ ਘੱਟ ਉਮਰ ਦੇ ਬੱਚੇ ਨੂੰ ਕੋਈ ਫੈਕਟਰੀਆਂ ਦੇ ਵਿੱਚ ਕੰਮ ਕਰਵਾ ਰਿਹਾ ਧੱਕੇ ਨਾਲ, ਠੀਕ ਹੈ, ਜਾਂ ਹਿਊਮਨ ਟਰੈਫਿਕਿੰਗ ਕਰ ਰਿਹਾ। ਇਹ ਚੀਜ਼ਾਂ ਸਾਰੀਆਂ ਜਿਹੜੀਆਂ ਹੈਗੀਆਂ ਰਾਜੇ, ਜੇਕਰ ਆਪਾਂ ਇਹਨਾਂ ਦੀ ਕੋਈ ਆਪਾਂ ਨੂੰ ਪਤਾ ਲੱਗਦਾ ਕਿ ਇਹ ਚੀਜ਼ ਹੋ ਰਹੀ ਹੈ, ਫੰਡਾਮੈਂਟਲ ਰਾਈਟ ਦੇ ਵਿਰੁੱਧ ਚੀਜ਼ ਹੋ ਰਹੀ ਹੈ, ਤਾਂ ਤੁਸੀਂ ਉਹਦੇ ਤਹਿਤ ਰਿਟ ਜਾਰੀ ਕਰ ਸਕਦੇ ਹੋ, ਜਿਹੜੀ ਮੈਂ ਹੁਣੀ ਗੱਲ ਤੁਹਾਨੂੰ ਕਰਕੇ ਹਟਿਆ ਗਾ। ਅਤੇ ਰਿਟ ਫੰਡਾਮੈਂਟਲ ਆਰਟੀਕਲ ਦੇ ਵਿੱਚ ਕਿਹੜੇ ਆਰਟੀਕਲ ਦੇ ਤਹਿਤ ਰਿਟ ਜਾਰੀ ਕੀਤੀ ਜਾਊਗੀ? ਆਰਟੀਕਲ 32 ਦੇ ਤਹਿਤ ਇਹ ਰਿਟ ਜਾਰੀ ਕੀਤੀ ਜਾਊਗੀ। ਠੀਕ ਹੈ ਜੀ। ਤਾਂ ਇਹਦੇ ਨਾਲ ਰਾਜੇ ਆਪਣੀ ਇਹ ਅੱਜ ਦੇ ਪ੍ਰਸ਼ਨ ਕੰਪਲੀਟ ਹੁੰਦੇ ਆ। ਠੀਕ ਹੈ ਜੀ। ਅਤੇ ਕਿਵੇਂ ਲੱਗਿਆ ਲੈਕਚਰ ਸਾਨੂੰ ਜ਼ਰੂਰ ਦੱਸੋ। ਚਲੋ ਇੱਕ MCQ ਤੁਹਾਨੂੰ ਹੋਰ ਕਰਵਾ ਦਿੰਦਾ, ਨੀਚੇ ਪਿਆ, ਇੰਪੋਰਟੈਂਟ ਹੈ ਵੀ। ਠੀਕ ਹੈ ਜੀ। ਕਹਿੰਦੇ ਜੀ ਭਾਰਤ ਦਾ ਰਾਸ਼ਟਰਪਤੀ ਇੱਕ ਬਿੱਲ ਨੂੰ ਸੰਸਦ ਦੇ ਸਦਨ ਵਿੱਚ ਵਾਪਸ ਕਰ ਸਕਦਾ ਹੈਗਾ। ਠੀਕ ਹੈ ਜੀ, ਸੰਸਦ ਦੇ ਉਹਦੇ ਵਿੱਚ ਵਾਪਸ ਕਰ ਸਕਦਾ ਹੈਗਾ। ਠੀਕ ਹੈ ਜੀ। ਕਿਵੇਂ ਵਾਪਸ ਕਰ ਸਕਦਾ ਹੈਗਾ, ਕਿੰਨੀ ਵਾਰੀ ਵਾਪਸ ਕਰ ਸਕਦਾ, ਇਹ ਪੁੱਛਿਆ ਰਾਸ਼ਟਰਪਤੀ। ਤਾਂ ਇਹ ਰਾਜੇ ਵਾਪਸ ਕਰ ਸਕਦਾ ਓਨਲੀ ਇੱਕ ਵਾਰ। ਠੀਕ ਹੈ ਜੀ, ਓਨਲੀ ਇੱਕ ਵਾਰ, ਇਹ ਗੱਲ ਯਾਦ ਰੱਖਣੀ। ਹੁਣ ਮੇਰੀ ਇੱਕ ਦੋ ਗੱਲਾਂ ਹੋਰ ਸੁਣ ਲਓ। ਜਿਹੜਾ ਪ੍ਰੈਜ਼ੀਡੈਂਟ ਹੁੰਦਾ ਨਾ ਸੋਹਣਿਓ, ਇਹ ਐਗਜ਼ੀਕਿਊਟਿਵ ਹੁੰਦਾ ਗਾ। ਜਿਹੜਾ ਗਵਰਨਰ ਹੁੰਦਾ ਨਾ, ਇਹ ਵੀ ਐਗਜ਼ੀਕਿਊਟਿਵ ਹੁੰਦਾ। ਇਹ ਦੋਨੇ ਗੱਲਾਂ ਯਾਦ ਕਰ ਲਿਓ। ਠੀਕ ਹੈ ਜੀ। ਐਗਜ਼ੀਕਿਊਟਿਵ ਹੁੰਦਾ, ਜਿਹੜਾ ਕੰਮ ਸਟੇਟ ਦੇ ਵਿੱਚ ਗਵਰਨਰ ਦਾ ਹੋਊਗਾ, ਸੈਂਟਰ ਦੇ ਵਿੱਚ ਉਹੀ ਕੰਮ ਪ੍ਰੈਜ਼ੀਡੈਂਟ ਦਾ ਹੋਊਗਾ। ਇਹ ਗੱਲਾਂ ਯਾਦ ਰੱਖ ਲਿਓ। ਐਗਜ਼ੀਕਿਊਟਿਵ ਜਿਹੜੇ ਹੁੰਦੇ, ਜਿਹੜੇ ਕਿਸੇ ਚੀਜ਼ ਨੂੰ ਲਾਗੂ ਕਰਦੇ ਆ। ਐਗਜ਼ੀਕਿਊਟਿਵ ਕਿਹੜੇ ਹੁੰਦੇ ਆ? ਜਿਹੜੇ ਕਿਸੇ ਚੀਜ਼ ਨੂੰ ਲਾਗੂ ਕਰਦੇ ਆ। ਮੰਨ ਲਓ ਭਗਵੰਤ ਮਾਨ ਦੀ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਕੋਈ ਬਿੱਲ ਪਾਸ ਕਰਤਾ, ਬਿੱਲ ਪਾਸ ਕਰਤਾ ਜੀ, ਹੋ ਗਿਆ ਬਿੱਲ ਪਾਸ। ਬਿੱਲ ਪਾਸ ਜਦੋਂ ਸੋਹਣਿਓ ਹੋ ਗਿਆ, ਤਾਂ ਜਿੰਨਾ ਚਿਰ ਉਹਦੇ 'ਤੇ ਗਵਰਨਰ ਸਾਈਨ ਨਹੀਂ ਕਰੂਗਾ, ਉਨਾ ਚਿਰ ਉਹ ਬਿੱਲ ਪਾਸ ਨਹੀਂ ਹੋਊਗਾ। ਉਵੇਂ ਜਿਵੇਂ ਹੀ ਸੈਂਟਰ ਦੇ ਵਿੱਚ ਲੋਕ ਸਭਾ ਦੇ ਵਿੱਚ ਜਿੰਨਾ ਚਿਰ ਮੋਦੀ ਸਾਹਿਬ ਨੇ ਕੋਈ ਬਿੱਲ ਪਾਸ ਕਰਤਾ, ਜਿੰਨਾ ਚਿਰ ਉਹਦੇ ਰਾਸ਼ਟਰਪਤੀ ਨਹੀਂ ਸਾਈਨ ਕਰੂਗਾ, ਉਨਾ ਚਿਰ ਉਹ ਬਿੱਲ ਨੂੰ ਪਾਸ ਨਹੀਂ ਮੰਨਿਆ ਜਾਊਗਾ। ਇਹ ਹੁੰਦਾ ਐਗਜ਼ੀਕਿਊਟਿਵ ਪਾਵਰ। ਇੱਕ ਤੁਸੀਂ ਨਾਂ ਸੁਣਿਆ ਹੋਣਾ ਲੈਗਿਸਲੇਚਰ, ਲੈਗਿਸਲੇਟਿਵ ਵੀ ਸੁਣਿਆ ਹੋਣਾਗਾ, ਲੈਗਿਸਲੇਚਰ ਵੀ ਸੁਣਿਆ ਹੋਣਾਗਾ। ਇਹ ਉਹ ਹੁੰਦੇ ਜਿਹੜੇ ਕਾਨੂੰਨ ਨੂੰ ਬਣਾਉਂਦੇ ਆ, ਜਿਹੜੇ ਕਾਨੂੰਨ ਨੂੰ ਬਣਾਉਂਦੇ ਆ, ਜਿਵੇਂ ਆਪਣੇ MLA ਹੋ ਗਏ, ਠੀਕ ਹੈ ਜੀ, ਆਪਣੇ MP ਹੋ ਗਏ, ਠੀਕ ਹੈ ਜੀ, ਇਹ ਹੋ ਗਏ, MLAs ਵੀ ਹੋ ਜਾਂਦੇ ਆ, ਹੈ ਨਾ। ਇਹ ਉਹ ਆ ਜਿਹੜੇ ਕਾਨੂੰਨ ਬਣਾਉਂਦੇ ਆ, ਜਿਹੜੇ ਕਾਨੂੰਨ ਨੂੰ ਲਾਗੂ ਕਰਵਾਉਂਦੇ ਆ, ਲਾਗੂ ਕਰਦੇ ਆ, ਐਗਜ਼ੀਕਿਊਟ ਕਰਦੇ ਆ, ਉਹ ਗਵਰਨਰ ਅਤੇ ਪ੍ਰੈਜ਼ੀਡੈਂਟ ਕਰਦੇ ਆ। ਠੀਕ ਹੈ ਜੀ। ਤਾਂ ਇਹਨਾਂ ਜਿਹੜੇ ਲੈਕਚਰ ਦੀ ਸਮਾਪਤੀ ਹੁੰਦੀ ਹੈ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ। ਕਿਵੇਂ ਲੱਗਿਆ ਲੈਕਚਰ ਆ ਜੀ? ਲੈਕਚਰ ਨਾ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਜਿੰਨਾ ਤੁਸੀਂ ਕਮੈਂਟ ਕਰੋਗੇ, ਤੁਹਾਡੇ ਵਾਸਤੇ ਮੈਂ ਉਸ ਤੋਂ ਜ਼ਿਆਦਾ ਵਧੀਆ ਡਾਟਾ ਲੈ ਕੇ ਆਊਂਗਾ। ਠੀਕ ਹੈ ਜੀ।